ਮਹਾਰਾਜ ਨੂੰ ਪਤਾ ਨਹੀਂ ਇੱਕ ਹੀਰਾ ਭੇਟਾ ਕੀਤਾ ਸੀ, ਹੀਰਾ ਭੇਟ ਗੁਰਦੁਆਰਾ ਵੀ ਹੈਗਾ ਹਜ਼ੂਰ ਸਾਹਿਬ, ਦਾਸ ਨੇ ਵੀ ਦਰਸ਼ਨ ਕੀਤੇ ਹੈ। ਸੋ ਉਹਨੇ ਮਹਾਰਾਜ ਨੂੰ ਹੀਰਾ ਭੇਟਾ ਦਿੱਤਾ ਤੇ ਮਹਾਰਾਜ ਨੇ ਸਹਿ ਸੁਭਾਈ ਹੀਰਾ ਉਹ ਨਦੀ ਦੇ ਵਿੱਚ ਪਹਿਰਾ ਗਜਾ ਤਾ। ਉਹਦੇ ਮਨ 'ਚ ਬੜਾ ਰੋਸ ਆਇਆ ਵੀ ਮੈਂ ਬੜੀ ਸ਼ਰਧਾ ਨਾਲ ਹੀਰਾ ਭੇਟਾ ਕੀਤਾ ਸੀ ਜਾਂ ਇੰਨਾ ਅਣਮੁੱਲਾ ਭੇਟਾ ਮਹਾਰਾਜ ਨੇ ਕੌਡੀਆਂ ਦੇ ਭਾਅ ਪਹਿਰਾ ਗਜਾ ਤਾ, ਇਹ ਕੀ ਖੇਡ ਵਰਤ ਗਈ। ਸੋ ਮਹਾਰਾਜ ਨੇ ਉਹਦੇ ਮਨ ਦੀ ਬੁੱਝ ਲਈ। ਮਹਾਰਾਜ ਕਹਿੰਦੇ ਵੀ ਤੂੰ ਉਰੇ ਆ। ਮਹਾਰਾਜ ਨੇ ਕਿਹਾ ਵੀ ਆਹ ਹੀਰਾ ਸੀ। ਜਦੋਂ ਉਹਨੇ ਦੇਖਿਆ ਨਦੀ ਵੱਲ, ਸਾਰੀ ਨਦੀ ਹੀ ਹੀਰਿਆਂ ਨਾਲ ਜਿਹੜੀ ਆ ਭਰੀ ਹੋਈ। ਸੋ ਮਹਾਰਾਜ ਦੇ ਚਰਨੀਂ ਪੈ ਗਿਆ। ਸੋ ਸੰਗਤ ਜੀ, ਐਵੇਂ ਇਹ ਸਿੱਖ ਹੁਣ ਮਨ ਵਿੱਚ ਆ ਰਿਹਾ ਵੀ ਜੇ ਗੁਰੂ ਸਾਹਿਬ ਜੀ ਦੀ ਖੁਸ਼ੀ ਹੋਵੇ ਤਾਂ ਹੀ ਇਹ ਮੇਰੀ ਜਿਹੜੀ ਭੇਟਾ ਹੈ ਉਹ ਪ੍ਰਵਾਨ ਹੋਏਗੀ।
ਇਮ ਵਿਚਾਰ ਤਤਕਾਲ ਨਿਕਾਸਾ।
ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ। ਵੀ ਧਰਮ ਦਾ ਕਰਮ ਕਰਦੇ ਹੋਏ ਕਦੀ ਦੇਰੀ ਨਹੀਂ ਲਾਣੀ ਚਾਹੀਦੀ। ਬਾਣੀ ਦੀ ਸੰਥਿਆ ਕਰਨੀ, ਗੱਤਕਾ ਸਿੱਖਣਾ, ਨਿਤਨੇਮ ਸਿੱਖਣਾ, ਬਾਣੀ ਬਾਣੇ ਦੇ ਧਾਰਨੀ ਹੋਣਾ, ਅੰਮ੍ਰਿਤ ਛਕਣਾ, ਇਹਦੇ ਵਾਸਤੇ ਕਦੀ ਸਮਾਂ ਨਹੀਂ ਲਾਣਾ ਚਾਹੀਦਾ। ਮਨ 'ਚ ਇਹ ਨਹੀਂ ਪੈਰਾ ਕਰਨਾ ਚਾਹੀਦਾ ਹਾਲੇ ਸਾਡੀ ਉਮਰ ਨਹੀਂ ਹੋਈ ਆ, ਬਾਅਦ ਚੋਂ ਛਕ ਲਾਂਗੇ, ਬੱਚੇ ਵਿਆਹ ਹੀ ਜਾਣ ਫੇਰ ਛਕ ਲਾਂਗੇ। ਨਹੀਂ ਭਾਈ, ਬਾਣੀ ਕਹਿੰਦੀ ਹੈ, ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਹੈ, ਇਹ ਸ਼ਲੋਕ ਸਹਿਜ ਕ੍ਰਿਤੀ 'ਚ ਬਚਨ ਆਉਂਦੇ ਹੈ, ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਵੀ ਜੇ ਕੋਈ ਮਾੜਾ ਕਰਮ ਜਾਂ ਪਾਪ ਕਰਨਾ ਉਹਦੇ ਬਾਰੇ ਸੋਚੋ ਵੀ ਇਹ ਤਾਂ ਗੁਰਮਤਿ ਅਨੁਸਾਰ ਕੰਮ ਨਹੀਂ। ਪਰ ਨਹਿ ਬਿਲੰਬ ਧਰਮੰ, ਧਰਮ ਦਾ ਕਰਮ ਕਰਦੇ ਹੋਏ ਸੰਗਤ ਜੀ ਕਦੇ ਦੇਰੀ ਨਹੀਂ ਲਾਣੀ ਚਾਹੀਦੀ। ਐਵੇਂ ਇਹ ਸਿੱਖ ਨੇ ਜਿਹੜਾ ਹੈ ਉਹ ਮਨ 'ਚ ਵਿਚਾਰ ਕੀਤੀ ਹੈ ਪਹਿਲੋਂ, ਫਿਰ ਇਹਨੇ ਨਾਲ ਦੀ ਨਾਲ ਜਿਹੜਾ ਪਾਰਸ ਆਪਣੀ ਕੱਢ ਲਿਆ ਵੀ ਮੈਂ ਭੇਟਾ ਕਰ ਦੇਵਾਂ।
ਧਰਿਓ ਚਰਨ ਅਰਬਿੰਦਨ ਪਾਸਾ।
ਹਾਂ, ਇਹ ਸਿੱਖ ਨੇ ਸੰਗਤ ਜੀ ਦੇਖੋ, ਮਹਾਰਾਜ ਨੂੰ ਮੱਥਾ ਟੇਕਣਾ ਵੀ ਇੱਕ ਬੜੀ ਵੱਡੀ ਕਿਰਪਾ ਹੈ ਮਹਾਰਾਜ ਦੀ, ਔਰ ਇੱਕ ਭੇਟਾ ਕਰਨ ਦੀ ਵੀ ਬੜੀ ਵੱਡੀ ਇੱਕ ਮਰਿਆਦਾ ਹੈ। ਵੀ ਇਹ ਜਾਣ ਕੇ ਭੇਟਾ ਕਰਨੀ, ਸ਼ੁਕਰਾਨਾ ਕਰਨਾ, ਮਹਾਰਾਜ ਜੀ ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਸਤਿਗੁਰੂ ਜੀ ਵੀ ਆਪ ਜੀ ਨੇ ਸਾਨੂੰ ਇਸ ਲਾਇਕ ਕੀਤਾ ਵੀ ਅਸੀਂ ਮਹਾਰਾਜ ਤੁਹਾਡੇ ਚਰਨਾਂ ਵਿੱਚ ਕੁਝ ਭੇਟਾ ਕਰਨ ਜੋਗੇ ਹੋਏ ਹਾਂ। ਅਸੀਂ ਕੌਣ ਹੁੰਨੇ ਆ ਭੇਟਾ ਕਰਨ ਵਾਲੇ? ਮਹਾਰਾਜ ਸਾਰਾ ਕੁਝ ਤੁਹਾਡਾ ਹੈ, ਅਸੀਂ ਤੁਹਾਡਾ ਹੀ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮਹਾਰਾਜ ਤੁਹਾਡਾ, ਅਸੀਂ ਸਾਰਾ ਕੁਝ ਤੁਹਾਨੂੰ ਹੀ ਭੇਟਾ ਕਰ ਰਹੇ ਹਾਂ। ਸੋ ਸੰਗਤ ਜੀ, ਸਾਰਾ ਕੁਝ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਹੈ, ਇਹ ਭੀ ਦਾਤੇਰੀ ਦਾਤਾਰ, ਸਾਰਾ ਕੁਝ ਮਹਾਰਾਜ ਦਾ ਦਿੱਤਾ ਹੋਇਆ। ਆਪਾਂ ਸੋਚਦੇ ਹਾਂ ਵੀ ਅਸੀਂ ਸੇਵਾ ਕਰਾਈ, ਅਸੀਂ ਇੰਜ ਕੀਤਾ, ਅਸੀਂ ਇੰਨੀ ਮਾਇਆ ਦਿੱਤੀ। ਜੇ ਤੈਨੂੰ ਗੁਰੂ ਸਾਹਿਬ ਇੰਨੇ ਜੋਗੇ ਨਾ ਕਰਦੇ, ਤੇਰੇ ਕੰਮ ਕਾਰ 'ਚ ਵਾਧੇ ਨਾ ਪਾਉਂਦੇ, ਬਰਕਤਾਂ ਨਾ ਪਾਉਂਦੇ, ਤੂੰ ਕਿੱਥੋਂ ਮਾਇਆ ਭੇਟਾ ਕਰ ਦੇਣੀ ਸੀ? ਸੋ ਸ਼ੁਕਰਾਨਾ ਕਰਨ ਦੀ ਲੋੜ ਹੈ, ਨਾ ਕਿ ਅਹੰਗ ਬੁੱਧ ਵਿੱਚ ਆਉਣ ਦੀ ਵੀ ਹਮ ਕੀਆ, ਹਮ ਕਰਾਂਗੇ, ਹਮ ਮੂਰਖ ਗਵਾਰ, ਮੈਂ ਇੰਜ ਕੀਤਾ, ਮੈਂ ਇਹ ਨਹੀਂ ਭਾਈ, ਸ਼ੁਕਰਾਨਾ ਕਰਨ ਦੀ ਲੋੜ ਹੈ ਵੀ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਹੈ ਵੀ ਮਹਾਰਾਜ ਨੇ ਤਰਸ ਕਰਕੇ ਮੇਰੇ ਤੋਂ ਇਹ ਸੇਵਾ ਲਿੱਤੀ ਹੈ।
ਸੋ ਇਸ ਕਰਕੇ ਸੰਗਤ ਜੀ, ਜਿਹੜੀ ਮਹਾਰਾਜ ਨੂੰ ਭੇਟਾ ਆਪਾਂ ਮੱਥਾ ਟੇਕਦੇ ਹਾਂ, ਉਹ ਵੀ ਬੜੇ ਸਤਿਕਾਰ ਨਾਲ, ਜਾਂ ਸੰਤ ਗਿਆਨੀ ਹਰਨਾਮ ਸਿੰਘ ਜੀ, ਚਲੋ ਜਿਹੜੇ ਚੰਗੇ ਗੁਣ ਹੈ ਉਹ ਹਰ ਮਹਾਂਪੁਰਸ਼ ਤੋਂ ਲੈਣੇ ਚਾਹੀਦੇ ਆ ਕਦੀ, ਜਾਂ ਹੋਰ ਗਿਆਨੀ ਸ਼ੇਰ ਸਿੰਘ ਜੀ ਮਹਾਂਪੁਰਸ਼ ਹੋ ਗਏ, ਹੋਰ ਮਹੰਤ ਤਰਲੋਚਨ ਸਿੰਘ ਜੀ ਮਹਾਂਪੁਰਸ਼ ਹੋ ਗਏ, ਸੋ ਤਰਨਾ ਦਲ ਦੇ ਮਹਾਂਪੁਰਸ਼ ਤੇ ਮਹਾਂਕਾਲ ਬਾਬਾ ਜੀ, ਉਹਨਾਂ ਦਾ ਕਦੀ ਤੁਸੀਂ ਪਹਿਰਾ ਦੇਖੋ, ਮਹਾਰਾਜ ਨੂੰ ਮੱਥਾ ਟੇਕਣ ਦਾ, ਮਹਾਰਾਜ ਨੂੰ ਕੋਈ ਚੀਜ਼ ਭੇਟਾ ਕਰਨ ਦਾ, ਕਿੰਨਾ ਅਦਬ ਨਾਲ ਭੇਟਾ ਕਰਦੇ ਹੈ, ਬੜੇ ਸਤਿਕਾਰ ਨਾਲ, ਨਿਮਰਤਾ ਨਾਲ ਭੇਟਾ ਕਰਦੇ ਆ। ਇਹ ਵੀ ਇੱਕ ਬੜਾ ਵੱਡਾ, ਵੈਸੇ ਕਰ ਡੰਡੋਤ ਪੁੰਨ ਵੱਡਾ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਸੋਹਿਲਾ ਸਾਹਿਬ ਚ ਰੋਜ਼ ਤੁਸੀਂ ਪੜ੍ਹਦੇ ਵੀ ਮੱਥਾ ਟੇਕਣਾ ਸ਼ਰਧਾ ਭਾਵਨਾ ਦੇ ਨਾਲ ਮਹਾਰਾਜ ਨੂੰ, ਇਹ ਵੀ ਇੱਕ ਬੜਾ ਵੱਡਾ ਪੁੰਨ ਦਾ ਕਰਮ ਹੈ ਵੀ ਡੰਡੇ ਵਾਂਗੂ ਲੰਮੇ ਪੈ ਕੇ ਮੱਥਾ ਟੇਕਣਾ। ਪਰ ਬੰਦਾ ਮਨ ਕਰਕੇ ਵੀ ਝੁਕੇ, ਇਹ ਨਹੀਂ ਵੀ ਸਰੀਰ ਕਰਕੇ ਨਹੀਂ ਝੁਕਣਾ, ਮਨ ਕਰਕੇ ਵੀ ਝੁਕਣਾ। ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੈ ਕੁਸੱਧੇ ਜਾਏ। ਸਰੀਰ ਝੁਕ ਰਿਹਾ ਪਰ ਮਨ ਗੁਰਬਾਣੀ ਅਨੁਸਾਰ ਕੋਈ ਕੰਮ ਕਰਦਾ ਨਹੀਂ, ਫਿਰ ਉਹ ਸਰੀਰ ਝੁਕਣ ਦਾ ਵੀ ਕੋਈ ਲਾਭ ਨਹੀਂ ਹੈ। ਇਸ ਕਰਕੇ ਸੰਗਤ ਜੀ, ਸ਼ਰਧਾ ਭਾਵਨਾ ਦੇ ਨਾਲ ਮਹਾਰਾਜ ਨੂੰ ਕੋਈ ਚੀਜ਼ ਮੱਥਾ ਭੇਟਾ ਕਰਨੀ, ਮੱਥਾ ਟੇਕਣਾ ਮਾਇਆ ਦਾ, ਉਹ ਵੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣਾ। ਔਰ ਮਹਾਰਾਜ ਨੂੰ ਮੱਥਾ ਵੀ ਜਿਹੜਾ ਹੈ ਬੜੀ ਭੈ ਭਾਵਨਾ ਦੇ ਵਿੱਚ ਰਹਿ ਕੇ ਮਹਾਰਾਜ ਨੂੰ ਮੱਥਾ ਜਿਹੜਾ ਹੈ ਉਹ ਆਪਾਂ ਨੂੰ ਟੇਕਣਾ ਚਾਹੀਦਾ। ਸੋ ਐਵੇਂ ਸੰਗਤ ਜੀ, ਇਹ ਸਿੱਖ ਨੇ ਦੇਖੋ ਪਾਰਸ ਭੇਟਾ ਕੀਤਾ ਔਰ ਬੜੇ ਸ਼ਰਧਾ ਭਾਵਨਾ ਦੇ ਨਾਲ, ਬੜੇ ਸਤਿਕਾਰ ਨਾਲ ਇਹਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਤਖਤ ਉੱਤੇ ਆਸਣ ਲਾ ਕੇ ਬੈਠੇ ਹੈ। ਵੀਰ ਆਸਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਾਉਂਦੇ ਹੁੰਦੇ ਸੀ। ਵੀਰ ਆਸਣ ਚੌਂਕੜੇ ਦੇ ਵੀ ਕਈ ਦੋ ਤਿੰਨ ਪ੍ਰਕਾਰ ਦੇ ਚੌਂਕੜੇ, ਇੱਕ ਜਿਹੜਾ ਇਹ ਚੌਂਕੜਾ ਲਾਇਆ ਅਸੀਂ, ਇੱਕ ਦੂਜਾ ਚੌਂਕੜਾ ਹੁੰਦਾ ਜਿਹੜੇ ਯੋਗੀ ਲਾਉਂਦੇ ਆ, ਇਹ ਵਾਲਾ ਮੋਢਾ ਐਵੇਂ ਰੱਖ ਕੇ ਇੰਜ ਕਰਦੇ ਆ ਉਹ। ਇੱਕ ਵੀਰ ਆਸਣ ਦੇ ਵਿੱਚ ਚੌਂਕੜਾ ਲਾਣਾ ਵੀ ਦੋਵੇਂ ਪੈਰ ਇੰਜ ਕਰਕੇ ਇੱਕ ਚੌਂਕੜਾ ਲੱਗਦਾ, ਉਹ ਚੌਂਕੜਾ ਲਾਣਾ ਬੜਾ ਔਖਾ ਏ। ਸਾਡੇ ਪ੍ਰਿੰਸੀਪਲ ਹਰਭਜਨ ਸਿੰਘ ਜੀ, ਉਹ ਕਈ ਵਾਰ, ਹੁਣ ਤੇ ਚਲੋ ਅਸੀਂ ਦਰਸ਼ਨ ਨਹੀਂ ਕੀਤੇ ਉਹਨਾਂ ਦੇ, ਪਰ ਜਦੋਂ ਅਸੀਂ ਵਿਦਿਆਰਥੀ ਕਾਲ ਵਿੱਚ ਜਦੋਂ ਵੀ ਉਹ ਮਹਾਰਾਜ ਹਜ਼ੂਰੀ 'ਚ ਬਹਿੰਦੇ ਸੀ, ਵੀਰ ਆਸਣ ਦੇ ਵਿੱਚ ਹੀ ਭਾਈ ਸਾਹਿਬ ਬਹਿੰਦੇ ਹੁੰਦੇ ਸੀ। ਸੋ ਉਹਨਾਂ ਦੀ ਤੇ ਇੰਨੀ ਬਜ਼ੁਰਗ ਉਮਰ ਹੋ ਗਈ ਹੈ, ਜੇ ਉਹਨਾਂ ਦੀ ਤਰ੍ਹਾਂ ਸਾਨੂੰ ਕਿਤੇ ਬਹਿਣਾ ਪੈ ਜੇ ਨੌਜਵਾਨ ਫੌਜਾਂ ਨੂੰ ਜਾਂ ਮੈਨੂੰ, 10-20 ਮਿੰਟ ਬਹਿਣਾ ਔਖਾ ਹੋ ਜਾਏਗਾ। ਪਰ ਭਾਈ ਸਾਹਿਬ ਦਾ ਇੰਨਾ ਜਤ ਸਤ ਦਾ ਪਹਿਰਾ, ਇੰਨਾ ਤਕੜਾ ਵਿਵੇਕ ਦਾ ਪਹਿਰਾ, ਉਹਨਾਂ ਦਾ ਜਤ ਸਤ ਦਾ ਪਹਿਰਾ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਨੈ, ਇੰਨਾ ਪਹਿਰਾ ਜਤ ਸਤ ਦਾ ਵੀ ਜਿੰਨਾ ਸਮਾਂ ਦੀਵਾਨ 'ਚ ਬੈਠੇ, ਘੰਟਾ, ਅੱਧਾ ਘੰਟਾ, ਪੌਣਾ ਘੰਟਾ, ਵੀਰ ਆਸਣ ਦੇ ਵਿੱਚ ਹੀ ਬਹਿੰਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਗਤ ਜੀ ਜ਼ਿਆਦਾਤਰ ਵੀਰ ਆਸਣ ਦੇ ਵਿੱਚ ਸਤਿਗੁਰੂ ਚੌਂਕੜਾ ਲਾਉਂਦੇ ਸੀ। ਵੀਰ ਆਸਣ ਦੇ ਵਿੱਚ ਚੌਂਕੜਾ ਲਾਉਣਾ ਸਭ ਤੋਂ ਔਖੀ ਖੇਡ ਹੈ ਇਹ। ਸੋ ਐਵੇਂ ਮਹਾਰਾਜ ਵੀਰ ਆਸਣ ਦੇ ਵਿੱਚ ਜਿਹੜਾ ਹੈ ਉਹ ਚੌਂਕੜਾ ਲਾ ਕੇ ਸਤਿਗੁਰੂ ਬੈਠੇ ਹੈ ਔਰ ਇਸ ਸਿੱਖ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਹਾਰਾਜ ਚਰਨਾਂ ਦੇ ਉੱਤੇ ਉਹ ਪਾਰਸ ਭੇਟਾ ਕੀਤਾ ਹੈ।
ਮਨ ਮਹਿ ਕਰ ਅਹੰਕਾਰ ਘਨੇਰਾ।
ਸੋ ਸੰਗਤ ਜੀ, ਸ਼ਾਇਦ ਇਹ ਸਿੱਖ ਨੇ ਭੇਟਾ ਕਰਨ ਤੋਂ ਬਾਅਦ ਮਨ ਵਿੱਚ ਹੰਕਾਰ ਕਰ ਲਿਆ ਵੀ ਮੈਂ ਸਾਰੀ ਸੰਗਤ, ਕਿਉਂਕਿ ਪਿੰਡ ਦੇ ਵਿੱਚ 400-500 ਸੰਗਤ ਆਈ ਹੈ, 400-500 ਸਿੱਖ ਆਏ ਹੈ। ਹੁਣ ਸਾਰੇ ਸਿੱਖਾਂ ਨੇ ਜਿੰਨੀ ਕਿਸੇ ਦਾ ਕੋਈ ਪਹਿਰਾ, ਕਈ ਘਰੋਂ ਮਾਤੜ ਵੀ ਹੁੰਦੇ ਆ, ਕਿਸੇ ਨੇ 1 ਟਕੇ ਦਾ ਹੀ ਮੱਥਾ ਟੇਕਿਆ, ਕਿਸੇ ਨੇ 10,000 ਦਾ, ਕਿਸੇ ਨੇ ਕੋਈ 5 ਰੁਪਈਆਂ ਦਾ, ਕਿਸੇ ਨੇ 20,000 ਦਾ। ਸਾਰੀ ਸੰਗਤ ਨਾਲੋਂ, ਸਾਰੀ ਪਿੰਡ ਦੇ ਵਿੱਚੋਂ ਇਹ ਸਿੱਖ ਨੇ ਸਭ ਤੋਂ ਜ਼ਿਆਦਾ ਮਹਿੰਗਾ ਭੇਟਾ ਕੀਤੀ ਹੈ।
ਇਹਦੇ ਮਨ 'ਚ ਆ ਗਿਆ, ਜਿਵੇਂ ਹੁਣ ਤੁਸੀਂ ਅਸੀਂ ਵੀ ਗੁਰੂ ਘਰ ਮੰਨ ਲਓ ਸੇਵਾ ਕਰਾਣੀ ਹੈ ਕੋਈ, ਆਪਾਂ 10,000 20,000 ਦੀ ਕਿਸੇ ਨੇ ਸੇਵਾ ਕਰਾਣੀ, ਤੇ ਜੇ ਸੰਗਤ ਜੀ ਸਿੱਧਾ ਹੀ ਕਿਸੇ ਨੇ 50 ਲੱਖ ਦੀ ਸੇਵਾ ਕਰਾਤੀ, ਜਿਵੇਂ ਆਗਾਪੁਰ ਤੋਗਾਪੁਰ ਆਪਾਂ ਦੱਪਰ ਵੱਲ ਅੱਗੇ ਜਾਈਏ, ਉੱਥੇ ਸਿੰਘ ਸਾਡਾ ਬੜਾ ਸਤਿਕਾਰ ਕਰਦੇ, ਉੱਥੇ ਵੀ ਦਾਸ ਮਹਾਰਾਜ ਸੇਵਾ ਲੈਂਦੇ ਆ ਕਥਾ ਦੀ। ਤੇ ਉੱਥੇ ਫੌਜਾਂ ਨੇ ਦੱਸਿਆ, ਉੱਥੇ ਹੁਣ ਗੁਰੂ ਘਰ ਬਣ ਵੀ ਗਿਆ, ਉੱਥੇ ਜਦੋਂ ਗੁਰੂ ਘਰ ਆਰੰਭਿਆ ਤੇ ਫੌਜਾਂ ਨੇ ਦੱਸਿਆ, ਕਹਿੰਦੇ ਬਾਬਾ ਜੀ ਕੈਨੇਡਾ ਦੇ ਵਿੱਚ NRI ਵੀਰ ਆਪਣੇ ਰਹਿੰਦੇ ਆ, ਕਹਿੰਦੇ ਵੀ ਕੈਨੇਡਾ ਜਾਂ ਅਮਰੀਕਾ ਨਾਮ ਲਿਆ ਸੀ ਉਹਨਾਂ ਨੇ, ਕਹਿੰਦੇ ਵੀ ਉਹ ਦੋ ਭਰਾਵਾਂ ਨੇ ਹੀ ਬਾਬਾ ਜੀ ਵੀ 50 ਲੱਖ ਪਤਾ ਨਹੀਂ 1 ਕਰੋੜ ਦੀ ਸੇਵਾ ਲੈ ਲਈ ਇਕੱਲਿਆਂ ਨੇ, ਵੀ ਸਾਰੇ ਗੁਰੂ ਘਰ 50 ਲੱਖ 1 ਕਰੋੜ ਜਿੰਨਾ ਲੱਗੇ ਅਸੀਂ ਲਾਵਾਂਗੇ, ਇੰਨੀ ਵੱਡੀ ਸੇਵਾ ਲਿੱਤੀ। ਪਰ ਜੇ ਕੋਈ ਮੁੱਛਾਂ ਨੂੰ ਤਾਉ ਦੇਵੇ, ਦਾੜ੍ਹੇ ਤੇ ਹੱਥ ਫੇਰੇ ਵੀ ਸਾਰੇ ਪਿੰਡ ਨਾਲੋਂ ਜ਼ਿਆਦਾ ਸੇਵਾ ਮੈਂ ਕਰਾਈ ਹੈ। ਸੋ ਸੰਗਤ ਜੀ, ਇਹ ਉਹਦੀ ਸਿਆਣਪ ਨਹੀਂ, ਇਹ ਉਹਦੀ ਬੜੀ ਵੱਡੀ ਕਰੋਪੀ ਹੈ ਵੀ ਇੰਨੀ ਵੱਡੀ ਸੇਵਾ ਕਰਨ ਤੋਂ ਬਾਅਦ ਵੀ ਉਹਨੇ ਕਿਰਪਾ ਤੇ ਕੀ ਲੈਣੀ ਸੀ, ਉਲਟਾ ਉਹਨੇ ਆਪਣੀ ਹਉਮੈ ਜਿਹੜੀ ਆ ਉਹ ਵਧਾ ਲਈ। ਜਿਵੇਂ ਬਾਣੀ ਪੜ੍ਹਨ ਨਾਲ, ਸਿਮਰਨ ਕਰਨ ਨਾਲ, ਨਿਤਨੇਮ ਕਰਨ ਨਾਲ, ਘੋੜਿਆਂ ਦੀ ਸੇਵਾ ਕਰਨ ਨਾਲ ਤੇ ਨਿਮਰਤਾ ਆਉਣੀ ਚਾਹੀਦੀ ਹੈ। ਤੇ ਜੇ ਕੋਈ ਇਹ ਸਾਰਾ ਕੁਝ ਕਰਨ ਤੋਂ ਬਾਅਦ ਜੇ ਕੋਈ ਦਲ 'ਚ ਨਵੀਂ ਫੌਜ ਆਈ ਹੈ ਜਾਂ ਵਿਚਾਰੇ ਜੇ ਕਿਸੇ ਦਾ ਨਹੀਂ ਕੋਈ ਪੈਰਾ ਢਿੱਲਾ ਹੀ ਰਹਿੰਦਾ ਕਿਸੇ ਸਿੰਘ ਦਾ, ਤੇ ਉਹਨੂੰ ਕਵੇ ਵੀ ਤੈਨੂੰ ਕੀ ਆਂਦਾ ਵੀ ਮੈਂ ਇੰਨੀ ਸੇਵਾ ਕਰਦਾ। ਸੋ ਸੇਵਾ ਕਰਨ ਨਾਲ, ਬਾਣੀ ਪੜ੍ਹਨ ਨਾਲ, ਸਿਮਰਨ ਕਰਨ ਨਾਲ ਤੇ ਸੰਗਤ ਜੀ ਅੱਤ ਦੀ ਨਿਮਰਤਾ ਆਉਣੀ ਚਾਹੀਦੀ ਹੈ। ਜਿਹੜਾ ਮਹਾਰਾਜ ਦਾ ਬਾਣੀ ਦਾ ਬਚਨ ਹੈ, ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਆਂ ਸਾਤ, ਪੜ੍ਹ ਪੜ੍ਹ ਬੇੜੀ ਪਾਈਆਂ, ਪੜ੍ਹ ਪੜ੍ਹ ਗੱਡੀਆਂ ਖਾਤ, ਪੜ੍ਹੀਆਂ ਜੇਤੇ ਬਰਸ ਬਰਸ, ਪੜ੍ਹੀਆਂ ਜੇਤੇ ਸਾਸ, ਪੜ੍ਹੀਆਂ ਜੇਤੀ ਆਰਜਾ, ਪੜ੍ਹੀਆਂ ਜੇਤੇ ਮਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਚਾਅ। ਵੀ ਜੇ ਬਾਣੀ ਪੜ੍ਹ ਪੜ੍ਹ ਕੇ ਵੀ ਸੇਵਾ ਕਰਨ ਤੋਂ ਬਾਅਦ ਵੀ ਆਪਣੀ ਹਉਮੈ ਹੀ ਵਧਾਣੀ ਹੈ, ਫਿਰ ਉਹ ਬਾਣੀ ਪੜ੍ਹਨ ਦਾ ਵੀ ਕੀ ਲਾਭ ਹੈ? ਸੋ ਬਾਣੀ ਪੜ੍ਹਨ ਨਾਲ, ਸਿਮਰਨ ਕਰਨ ਨਾਲ ਤਾਂ ਨਿਮਰਤਾ ਆਉਣੀ ਚਾਹੀਦੀ ਹੈ। ਸੋ ਇਸ ਕਰਕੇ ਇਹ ਸਿੱਖ ਨੇ ਹੁਣ ਇਹਨੇ ਹੁਣ ਸਾਰੀ ਪਿੰਡ ਦੀ ਸੰਗਤ ਨਾਲੋਂ 400-500 ਸਿੱਖਾਂ ਚੋਂ ਸਭ ਤੋਂ ਮਹਿੰਗੀ ਇਹਨੇ ਭੇਟਾ ਕੀਤੀ। ਸੋ ਇਹਨੂੰ ਤੇ ਸ਼ੁਕਰਾਨਾ ਕਰਨਾ ਚਾਹੀਦਾ ਸੀ ਵੀ ਮਹਾਰਾਜ ਤੁਹਾਡਾ ਲੱਖ ਲੱਖ ਸ਼ੁਕਰ ਹੈ ਵੀ ਤੁਸੀਂ ਮੈਨੂੰ ਇੰਨੇ ਜੋਗਾ ਬਣਾਇਆ, ਵੀ ਮੈਨੂੰ ਤੁਸੀਂ ਇੰਨੀ ਅਮੀਰੀ ਬਖਸ਼ੀ ਹੈ, ਇੰਨੇ ਪਦਾਰਥ ਬਖਸ਼ੇ ਹੈ। ਪਰ ਇਹ ਹੰਕਾਰ ਵਿੱਚ ਆ ਗਿਆ ਸ਼ਾਇਦ। ਇਹਦੇ ਮਨ 'ਚ ਆ ਗਿਆ ਵੀ ਇਹ ਸਾਰਿਆਂ ਵੱਲ ਵੇਖਦਾ ਹੈ, ਆਪਣਾ ਅੱਖ ਦੀ ਚੌੜੀ ਕਰਕੇ, ਮੁੱਛਾਂ ਤੇ ਹੱਥ ਫੇਰ ਕੇ, ਦਾੜ੍ਹੇ ਤੇ ਹੱਥ ਫੇਰ ਕੇ ਵੀ ਦੇਖਿਆ ਤੁਹਾਡੇ ਸਾਰੀ ਪਿੰਡ ਦੀ ਸੰਗਤ ਨਾਲੋਂ ਮੈਂ ਸਭ ਤੋਂ ਜ਼ਿਆਦਾ ਮਹਿੰਗੀ ਭੇਟਾ ਦਿੱਤੀ ਹੈ। ਇਹਨੇ ਮਨ 'ਚ ਹੰਕਾਰ ਕੀਤਾ ਹੈ।
ਹਾਥ ਜੋਰ ਬੋਲਿਓ ਤਿਸ ਬੇਰਾ।
ਦੋਵੇਂ ਹੱਥ ਜੋੜ ਕੇ ਸਿੱਖ ਬੋਲਿਆ ਹੈ।
ਪ੍ਰਭ ਜੀ ਇਹ ਪਾਰਸ ਮੈਂ ਦੀਨ।
ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪ੍ਰਭੂ ਜੀ, ਵਾਹਿਗੁਰੂ ਜੀ, ਇਹ ਜਿਹੜਾ ਪਾਰਸ ਹੈ ਸਤਿਗੁਰੂ ਜੀ, ਇਹ ਮੈਂ ਤੁਹਾਡੇ ਚਰਨਾਂ ਵਿੱਚ ਭੇਟਾ ਕੀਤਾ ਹੈ।
ਜਿਸ ਤੇ ਸਭ ਦਾਰਦ ਹੋਏ ਹੀਨ।
ਮਹਾਰਾਜ ਜੀ ਵੀ ਇਹ ਮੈਂ ਪਾਰਸ ਭੇਟਾ ਕੀਤਾ ਹੈ ਔਰ ਇਹ ਪਾਰਸ ਦੇ ਨਾਲ ਮਹਾਰਾਜ ਸਾਰੇ ਸਿੱਖਾਂ ਦੀ ਜਿਹੜੀ ਗਰੀਬੀ ਹੈ, ਦਰਿੱਦਰਤਾ ਹੈ, ਉਹ ਦੂਰ ਹੋ ਜਾਵੇਗੀ।
ਸ੍ਰੀ ਗੁਰ ਕੋ ਬਹੁ ਕਾਜ ਸੁਧਾਰੈ।
ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਹਾਨੂੰ ਵੀ ਕਈ ਕੰਮ ਹੁੰਦੇ ਆ, ਗੁਰੂ ਘਰਾਂ ਦੇ ਕਿੰਨੇ ਕੰਮ ਹੁੰਦੇ ਆ, ਤੁਹਾਡੀਆਂ ਫੌਜਾਂ ਦੇ ਘੋੜਿਆਂ ਦਾ ਚਾਰਾ, ਘੋੜਿਆਂ ਦੀ ਸੇਵਾ, ਕਿੰਨਾ ਸੰਗਤ ਜੀ ਦਲ ਤੋਰਨੇ ਕਿਹੜਾ ਸੌਖੇ ਆ।
ਜੀ ਹੁਣ ਫੌਜਾਂ ਉੱਥੇ, ਚਲੋ ਇਹ ਬਾਬਾ ਜੀ ਦੀ ਨਿਮਰਤਾ ਵੀ ਹੈ, ਸੋ ਕਈ ਵਾਰ ਬਾਬਾ ਜੀ ਦੀ ਮੌਜ ਵੀ ਹੈ ਵੀ ਉਹ ਦੇਣ ਭੇਟਾਂ ਜਾਂ ਨਹੀਂ। ਉਂਝ ਵੈਸੇ ਜਿਹੜੀ ਹੁਣ ਦਲ ਦੀ ਮਰਿਆਦਾ ਚੱਲ ਰਹੀ ਵੀ ਵੱਡੇ ਬਾਬੇ ਇੰਨਾ ਸਤਿਕਾਰ ਕਰਦੇ, ਗਿਆਨੀ ਸ਼ਮਸ਼ੇਰ ਸਿੰਘ ਜੀ ਮਹਾਂਪੁਰਸ਼ ਮੀਤ ਜਥੇਦਾਰ। ਸੋ ਜਿਹੜੀ ਫੌਜ ਅੰਮ੍ਰਿਤ ਵੇਲੇ ਸੰਧਿਆ ਵੇਲੇ ਹਾਜ਼ਰੀ ਲਵਾਉਂਦੀ ਹੈ, ਬਾਬਾ ਜੀ ਸਵੇਰੇ ਵੀ ਫੌਜ ਨੂੰ 100 ਰੁਪਏ ਦਿੰਦੇ ਆ, ਸ਼ਾਮ ਨੂੰ ਵੀ 100 ਰੁਪਏ ਦਿੰਦੇ ਆ। ਜਿਹੜੀਆਂ ਫੌਜਾਂ 10-10 12-12 ਸਾਲਾਂ ਦੀਆਂ ਨੇ, ਹਾਲੇ 14-14 ਸਾਲਾਂ ਦੀਆਂ ਨੇ, ਛੋਟੀਆਂ ਨੇ ਦਲ ਵਿੱਚ ਫੌਜਾਂ, ਕਈ ਫੌਜਾਂ ਅਰਦਾਸੇ ਵੀ ਹੋਈਆਂ ਨੇ, ਸੋ ਉਹਨਾਂ ਨੂੰ 50 ਰੁਪਏ ਦਿੰਦੇ ਆ। ਵੀ ਇੱਕ ਸਾਰੀਆਂ ਫੌਜਾਂ ਨੂੰ ਇਹ ਵੀ ਉਤਸ਼ਾਹ ਹੈ ਵੀ ਜੇ ਅਸੀਂ ਨਿਤਨੇਮ ਦੇ ਵਿੱਚ ਇਸ਼ਨਾਨ ਪਾਣੀ ਕਰਕੇ ਹਾਜ਼ਰੀ ਲਵਾਵਾਂਗੇ। ਸੋ 7 ਵਜੇ ਬਾਬਾ ਜੀ ਕਥਾ ਤੋਂ ਬਾਅਦ ਅਰਦਾਸਾਂ ਸੋਧ ਕੇ ਆਪਣੇ ਆਸਣ ਤੇ ਬਹਿੰਦੇ ਆ, ਸਾਰੀਆਂ ਫੌਜਾਂ ਬਾਬਾ ਜੀ ਨੂੰ ਫਤਿਹ ਬੁਲਾਉਣ ਜਾਂਦੀਆਂ, ਉਦੋਂ ਬਾਬਾ ਜੀ ਸਾਰੀਆਂ ਫੌਜਾਂ ਨੂੰ ਆਪਣਾ ਮਾਇਆ ਦਾ ਪ੍ਰਸ਼ਾਦ ਵੀ ਦਿੰਦੇ ਆ ਵੀ ਫੌਜਾਂ ਨੂੰ ਹੱਲਾਸ਼ੇਰੀ ਵੀ ਮਿਲੇ। ਸੋ ਇਹਨਾਂ ਸੰਗਤ ਜੀ ਇਹ ਪਹਿਰਾ ਏ। ਸੋ ਐਵੇਂ ਜਿਹੜਾ ਹੈ ਇਹ ਇਹਨੇ ਕਿਹਾ ਵੀ ਦਲ ਤੋੜਨੇ ਕਿਹੜਾ ਸੌਖੇ ਹੈ। ਇਹਨੇ ਸਿੱਖ ਨੇ ਕਿਹਾ ਵੀ ਮਹਾਰਾਜ ਇਹ ਆਪ ਜੀ ਸਾਰੀਆਂ ਫੌਜਾਂ ਦੀ ਸੇਵਾ ਕਰਦੇ ਹੋ, ਗੁਰੂ ਘਰ ਦੇ ਕਾਰਜ ਵਾਸਤੇ ਮਾਇਆ ਲਾ ਲਿਓ, ਕੰਮ ਆ ਜਾਏਗੀ।
ਸ਼੍ਰੀ ਗੁਰ ਕੋ ਬਹੁ ਕਾਜ ਸੁਧਾਰੈ।
ਮਹਾਰਾਜ ਗੁਰੂ ਘਰ ਦੇ ਸਾਰੇ ਕੰਮ ਸਵਾਰ ਲਿਓ ਇਸ ਨਾਲ, ਜਿੱਥੇ ਤੇ ਲੋੜ ਹੈ ਮਾਇਆ ਦੀ ਉੱਥੇ ਉੱਥੇ ਲਾ ਲਿਓ।
ਤੁਰਕਨ ਤੇ ਨਾਹਿਨ ਦਲ ਹਾਰੈ।
ਮਹਾਰਾਜ ਆਪਣੀਆਂ ਫੌਜਾਂ ਨੂੰ ਜੰਗੀ ਤੇਗਾਂ, ਸਾਰਾ ਜੰਗੀਆਂ ਢਾਲਾਂ, ਤੀਰ ਕਮਾਨ, ਵਧੀਆ ਬੰਦੂਕਾਂ, ਸਾਰਾ ਪਹਿਰਾ ਆਪਣਾ ਲਿਆ ਕੇ ਦਿਓ ਫੌਜਾਂ ਨੂੰ, ਵੀ ਤੁਰਕਾਂ ਤੋਂ ਸਾਡੀਆਂ ਫੌਜਾਂ ਹਾਰਨੀਆਂ ਨਹੀਂ ਚਾਹੀਦੀਆਂ। ਵੀ ਇਹ ਨਹੀਂ ਜਿਹੜੇ ਫੌਜਾਂ ਕੋਲ ਮਹਿੰਗੇ ਮਹਿੰਗੇ ਸ਼ਸਤਰ ਹੈ, ਸਾਰੀਆਂ ਤੁਸੀਂ ਆਪਣੇ ਦਲ ਦੀਆਂ ਫੌਜਾਂ ਨੂੰ ਵੀ ਦਿਓ ਸੱਚੇ ਪਾਤਸ਼ਾਹ ਜੀ। ਵੀ ਸਾਡੀ ਫੌਜ ਵੀ ਮੇਰੇ ਤੋਂ ਇਹ ਸਿੱਖ ਭਾਵਨਾ ਨਾਲ ਕਹਿ ਰਿਹਾ ਵੀ ਮੈਂ ਇਹ ਨਹੀਂ ਦੇਖ ਸਕਦਾ ਵੀ ਕੋਈ ਤੁਰਕ ਕੋਈ ਮੁਸਲਮਾਨ ਸਾਡੇ ਸਿੰਘ ਦੀ ਬਾਂਹ ਵੱਢ ਦੇਵੇ, ਵੀ ਸਾਡੇ ਸਿੰਘ ਨੂੰ ਗੋਲੀ ਮਾਰ ਦੇਵੇ। ਇਹ ਸਿੰਘ ਦੀ ਸੰਗਤ ਜੀ ਭਾਵਨਾ ਹੈ, ਮਹਾਰਾਜ ਨੂੰ ਬੇਨਤੀ ਕਰ ਰਿਹਾ, ਮਹਾਰਾਜ ਵਧੀਆ ਗੋਲੀਆਂ ਵਧੀਆ ਬੰਦੂਕਾਂ ਲਿਆ ਕੇ ਦਿਓ ਸਿੱਖਾਂ ਨੂੰ, ਤਾਂ ਕਿ ਕਿਸੇ ਸਿੱਖ ਨੂੰ ਕੋਈ ਤੁਰਕ ਜਿਹੜਾ ਹਾਨੀ ਨਾ ਪਹੁੰਚਾ ਸਕੇ ਜੰਗ ਦੇ ਵਿੱਚ।
ਮਨ ਭਾਵਤ ਧਨ ਕਰੈ ਗੁਸਾਈ।
ਮਹਾਰਾਜ ਜੀ ਇਹ ਤੁਹਾਡੀ ਭੇਟਾ, ਮੈਂ ਤੁਹਾਨੂੰ ਭੇਟਾ ਦੇਤੀ ਹੈ। ਹੁਣ ਜਿੱਥੇ ਤੁਹਾਡੀ ਖੁਸ਼ੀ ਹੈ ਸਤਿਗੁਰੂ, ਉੱਥੇ ਤੁਸੀਂ ਮਨ ਭਾਵਤ ਜਿੱਥੇ ਤੁਹਾਡੀ ਖੁਸ਼ੀ ਹੈ ਉੱਥੇ ਤੁਸੀਂ ਇਹ ਮਾਇਆ ਵਰਤ ਲਿਓ।
ਦੁਖ ਭੁਖ ਸਭ ਕੋ ਦੇਹ ਗਵਾਈ।
ਮਹਾਰਾਜ ਜੇ ਕਿਸੇ ਨੂੰ ਕੋਈ ਬਿਮਾਰੀ ਹੈ, ਕੋਈ ਰੋਗ ਹੈ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੋ ਦੁੱਖ ਰੋਗ ਸੰਤਾਪ ਉਤਰੇ। ਮਹਾਰਾਜ ਜੇ ਕਿਸੇ ਨੂੰ ਸਰੀਰ ਕਰਕੇ ਕੋਈ ਦੁੱਖ ਹੈ, ਉਹ ਸੱਚੇ ਪਾਤਸ਼ਾਹ ਜੀ ਆਪ ਜੀ ਉਹਦਾ ਦਵਾਈ ਦਾਰੂ ਦਾ ਇਲਾਜ ਕਰਾ ਦਿਓ। ਤੇ ਜੇ ਕਿਸੇ ਨੂੰ ਭੁੱਖ ਹੈ, ਕੋਈ ਕਿਸੇ ਸਿੰਘ ਦੇ ਮਨ 'ਚ ਇੱਛਾ ਵੀ ਅਸੀਂ ਇਹ ਚੀਜ਼ ਛਕਣੀ ਹੈ, ਉਹਨੂੰ ਉਹ ਫਲ ਪਦਾਰਥ ਜਿਵੇਂ ਡਰਾਈ ਫਰੂਟ, ਇਹ ਵੀ ਸ਼ਹੀਦੀ ਦੇਗਾਂ ਦੇ ਵਿੱਚ ਵੀ ਰਸਦ ਪੈਂਦੀ ਹੈ, ਵੀ ਇਹ ਫੌਜਾਂ ਦੀ ਸੇਵਾ ਕਰ ਦਿਓ ਸੱਚੇ ਪਾਤਸ਼ਾਹ ਜੀ।
ਇਮ ਕਹਿ ਮਨ ਮਹਿ ਗਰਬ ਕਰੰਤਾ।
ਇਹ ਗੱਲਾਂ ਕਰਕੇ ਮਨ ਵਿੱਚ ਜਿਹੜਾ ਹੰਕਾਰ ਜਿਹੜਾ ਹੈ, ਇਹ ਸਿੱਖ ਕਰ ਰਿਹਾ ਹੈ।
ਮੈਂ ਗੁਰ ਪਰ ਉਪਕਾਰ ਕਰੰਤਾ।
ਆਖੋ ਭਾਈ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸੋ ਸੰਗਤ ਜੀ, ਇਹ ਗੁਰੂ ਨਾਨਕ ਦਾ ਥੜਾ ਹੈ, ਇੱਕ ਗਿਆ ਦੂਜਾ ਖੜਾ ਹੈ। ਜੇ ਕੋਈ ਕਹੇ ਵੀ ਮੇਰੇ ਬਿਨਾਂ ਜੇ ਮੈਂ ਨਾ ਹੋਵਾਂ ਤੇ ਇੰਜ ਨਹੀਂ ਹੋਣਾ, ਮੈਂ ਨਾ ਹੋਵਾਂ ਤੇ ਇੰਜ ਨਹੀਂ ਹੋਣਾ। ਸੋ ਸੰਗਤ ਜੀ, ਇਹਨੇ ਇਹ ਸੋਚਿਆ ਵੀ ਪਾਰਸ ਪਹਿਲੀ ਵਾਰ ਸ਼ਾਇਦ ਮੈਂ ਹੀ ਭੇਟਾ ਕੀਤਾ। ਅੱਜ ਤੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਸੇ ਨੇ ਇੰਨੀ ਮਹਿੰਗੀ ਭੇਟਾ ਦਿੱਤੀ ਨਹੀਂ, ਮਹਾਰਾਜ ਨੇ ਕਦੀ ਪਾਰਸ ਨਹੀਂ ਵੇਖਿਆ। ਸੋ ਮਨ ਵਿੱਚ ਬੜਾ ਇਹ ਹੰਕਾਰ ਕਰ ਰਿਹਾ ਹੈ ਇਹ ਭੇਟਾ ਦੇ ਕੇ।
ਜਾਨ ਹਿਰਦੇ ਕੀ ਕਰ ਮਹਿ ਗਇਓ।
ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਮਹਾਰਾਜ ਦਿਲਾਂ ਦੀ ਜਾਣਨ ਵਾਲੇ ਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਹਾਰਾਜ ਜਾਣ ਗਏ, ਮਹਾਰਾਜ ਜਾਣ ਗਏ ਵੀ ਇਹਨੇ ਭੇਟਾ ਦੇ ਕੇ ਮਨ 'ਚ ਹੰਕਾਰ ਕਰ ਰਿਹਾ ਇਹ।
ਨੀਕੀ ਰੀਤ ਸੋ ਪਾਰਸ ਲਹਿਓ।
ਹਾਂ, ਮਹਾਰਾਜ ਕਹਿੰਦੇ ਵੀ ਇੱਕ ਪਾਰਸ ਦੀ ਜਿਹੜੀ ਇਹ ਭੇਟਾ ਕਰਕੇ ਬੜਾ ਹੰਕਾਰ ਕਰ ਰਿਹਾ ਹੈ।
ਪੁਨ ਜਲ ਮਹਿ ਸੋ ਦਇਓ ਬਗਾਈ।
ਆਖੋ ਭਾਈ ਸਤਿਨਾਮ ਸ੍ਰੀ ਵਾਹਿਗੁਰੂ। ਮਹਾਰਾਜ ਸੰਗਤ ਜੀ ਬੀਚ ਰਸਤੇ ਵਿੱਚ ਸ਼ਾਇਦ ਆਏ, ਮਹਾਰਾਜ ਨੇ ਉਹ ਜਿਹੜਾ ਪਾਰਸ ਲੈ ਕੇ ਆਇਆ ਸੀ ਭੇਟਾ ਕੀਤਾ, ਮਨ 'ਚ ਹੰਕਾਰ ਕਰ ਰਿਹਾ ਸੀ ਨਾ, ਮਹਾਰਾਜ ਨੇ ਕੌਡੀਆਂ ਦੇ ਭਾਅ ਜਿਵੇਂ ਇੱਕ ਪੱਥਰ ਆਪਾਂ ਪਾਣੀ 'ਚ ਸੱਟਦੇ ਹਾਂ, ਤੇ ਉਹ ਮਹਾਰਾਜ ਨੇ ਹੱਥ ਵਿੱਚ ਫੜਿਆ, ਨਾਲ ਜਲ ਦੀ ਨਦੀ ਵਗ ਰਹੀ ਸੀ, ਜਲ ਪਿਆ ਸੀ, ਤੇ ਉਹਦੇ ਵਿੱਚ ਮਹਾਰਾਜ ਨੇ ਐਵੇਂ ਸੱਟਤਾ ਭੁਆ ਕੇ।
ਜਹ ਤੇ ਖੋਜੇ ਹਾਥ ਨ ਆਈ।
ਹਾਂ, ਇਹ ਵਿਚਾਰਾ ਸਿੱਖ ਲੱਭਣ ਲੱਗ ਗਿਆ, ਇਹਨੇ ਬੜੀ ਕੋਸ਼ਿਸ਼ ਕੀਤੀ ਪਰ ਉਹ ਪਾਰਸ ਇਹਨੂੰ ਦੁਬਾਰਾ ਮਿਲਿਆ ਨਹੀਂ ਹੈ।
ਹੇਰਤ ਸਿੱਖ ਭਇਓ ਹੈਰਾਨਾ।
ਬੜਾ ਹੈਰਾਨ ਹੋਇਆ ਇਹ ਸਿੱਖ, ਕਹਿੰਦਾ ਕਮਾਲ ਦੀ ਗੱਲ ਹੈ। ਕਹਿੰਦਾ ਮੇਰੇ ਸਾਹਮਣੇ ਤੇ ਮਹਾਰਾਜ ਨੇ ਇੱਥੇ ਸੱਟਿਆ ਸੀ ਪਾਰਸ, ਕਹਿੰਦਾ ਮੈਂ ਲੱਭ ਲੱਭ ਕੇ ਥੱਕ ਗਿਆ ਪਰ ਗਿਆ ਕਿੱਥੇ ਇੱਕਦਮ, ਕਹਿੰਦਾ ਲੱਭਿਆ ਨਹੀਂ ਹੈ।
ਇਕ ਟਕ ਪ੍ਰਭ ਕੋ ਦੇਖਨ ਠਾਨਾ।
ਇੱਕ ਬਿਰਤੀ ਜੋੜ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲ ਵੇਖਣ ਲੱਗ ਗਿਆ। ਸੰਗਤ ਜੀ, ਅੱਜ ਵੀ ਬੁੱਢੇ ਦਲ ਦੇ ਜਥੇਦਾਰਾਂ ਦਾ ਇੰਨਾ ਤਕੜਾ ਜੰਗੀ ਪਹਿਰਾ ਹੈ, ਜਿਹੜੇ ਜੰਗੀ ਜਰਨੈਲ ਜੱਤ ਸੱਤ ਜਿਨ੍ਹਾਂ ਨੇ ਰਹਿਤ ਮਰਿਆਦਾ ਕਮਾਈ ਹੈ, ਜਿਨ੍ਹਾਂ ਨੇ ਸਾਰੀ ਉਮਰ ਵਿਵੇਕ ਦਾ ਲੰਗਰ ਛਕਿਆ, ਦਲ ਦੀ ਸੇਵਾ ਕੀਤੀ ਹੈ। ਕਿਤੇ ਸੰਗਤ ਜੀ ਆਮ ਕੱਚੇ ਬਿੱਲੇ ਬੰਦੇ ਦੀ ਉਹਨਾਂ ਨੂੰ ਕੋਈ, ਜੇ ਕੋਈ ਉਹਨੂੰ ਨਹੀਂ ਵੀ ਉਹਨਾਂ ਦੀ ਮਰਿਆਦਾ ਸਮਝ ਆ ਰਹੀ ਨਾ, ਉਹਨਾਂ ਦਾ ਮੂੰਹ ਦੇ ਉੱਤੇ ਨੂਰ ਤੇਜ ਪ੍ਰਤਾਪ ਹੀ ਇਹੋ ਜਿਹਾ ਹੁੰਦਾ ਵੀ ਉਹਨਾਂ ਨੂੰ ਪ੍ਰਸ਼ਨ ਕਰਨ ਦੀ ਵੀ ਜਿਹੜੀ ਹੈ ਕਿਸੇ ਦੀ ਔਕਾਤ ਜਾਂ ਹਿੰਮਤ ਨਹੀਂ ਵੀ ਉਹਨਾਂ ਨੂੰ ਪੁੱਛ ਵੀ ਲਏ, ਬਾਬਾ ਜੀ ਵੀ ਇਹ ਕੀ ਕੀਤਾ ਤੁਸੀਂ। ਇੱਕ ਫੌਜ ਨੇ ਸਾਨੂੰ ਸ਼ਾਇਦ ਗੁਰਵਿੰਦਰ ਸਿੰਘ ਜੀ ਬਾਬਾ ਦੱਖਣ ਦੀ ਫੌਜ ਹੈ ਆਪਣਾ, ਬੜੀ ਪੁਰਾਤਨ ਫੌਜ ਹੈ ਉਹ, ਬਾਬਾ ਸੰਤਾ ਸਿੰਘ ਜੀ ਮਹਾਂਪੁਰਸ਼ਾਂ ਨਾਲ ਕੀ ਖੇਡ ਵਰਤੀ ਸੀ, ਸੋ ਸਾਨੂੰ ਜਗਰਾਉਂ ਮਿਲੇ ਸੀ, ਉਹਨਾਂ ਨੇ ਦੱਸਿਆ, ਸ਼ਾਇਦ ਬਾਬਾ ਬਹਾਦਰ ਸਿੰਘ ਜੀ ਬਾਰੇ ਬਚਨ ਸੁਣਾਇਆ ਸੀ ਉਹਨਾਂ ਨੇ।
ਕਹਿੰਦੇ ਬਾਬਾ ਜੀ ਵੀ ਇੱਕ ਫੌਜ ਆਈ, ਕੋਈ ਹੋਏਗੀ ਨਵੀਂ ਫੌਜ ਜਾਂ ਕੋਈ ਪਹਿਰਾ ਕੱਚਾ ਬਿੱਲਾ, ਕੋਈ ਐਵੇਂ ਪਹਿਰਾ ਹੋਏਗਾ ਉਹਦਾ। ਕਹਿੰਦੇ ਵੀ ਬਾਬਾ ਜੀ ਦਮਾਲਾ ਸਜਾ ਰਹੇ ਸੀ ਤੀਜੇ ਪਹਿਰ ਆਸਣ ਤੇ ਬੈਠ ਕੇ। ਕਹਿੰਦਾ ਵੀ ਉਹ ਫੌਜ ਆਈ, ਉਹਨਾਂ ਨੇ ਬਾਬਿਆਂ ਨੂੰ ਇਹੀ ਪ੍ਰਸ਼ਨ ਪੁੱਛਿਆ ਸਹਿਜ ਸੁਭਾਏ ਵੀ ਇਹ ਨਗਾਰੇ ਤੇ ਨਿਸ਼ਾਨ ਇਹ ਕਿਉਂ ਰੱਖਿਆ ਤੁਸੀਂ, ਵੀ ਇਹਨਾਂ ਦਾ ਕੀ ਕੰਮ ਹੈ? ਬਾਬਾ ਜੀ ਦਮਾਲਾ ਸਜਾ ਰਹੇ ਸੀ। ਬਾਬਾ ਜੀ ਨੇ ਬਿਰਤੀ ਨਾਲ ਦੇਖਿਆ ਸਿੱਖ ਵੱਲ, ਕਹਿੰਦੇ ਕੋਈ ਨਹੀਂ, ਬਹਿ ਜਾ, ਤੈਨੂੰ ਦੱਸਦੇ ਆਂ, ਬਹਿ ਜਾ ਤੂੰ ਇੱਥੇ। ਤੇ ਸੰਗਤ ਜੀ ਉਹ ਸਿੱਖ ਬਹਿ ਗਿਆ ਫਿਰ। ਤੇ ਮਹਾਰਾਜ ਬਾਬਾ ਜੀ ਨੇ ਜਦੋਂ ਬਾਬਾ ਬਹਾਦਰ ਸਿੰਘ ਜੀ ਸ਼ਾਇਦ ਉਹਨਾਂ ਨੇ ਬਚਨ ਸੁਣਾਇਆ ਸੀ, ਤੇ ਜਦੋਂ ਬਾਬਾ ਜੀ ਨੇ ਦਮਾਲਾ ਚੜ੍ਹਾਇਆ, ਸਲੋਤਰ ਫੜਿਆ, ਜਿਹੜਾ ਸੁਨਹਿਰਾ ਸਲੋਤਰ ਫੌਜਾਂ ਰਗੜੇ ਲਾਉਂਦੀਆਂ, ਸਲੋਤਰ ਫੜਿਆ ਤੇ ਬਾਬਾ ਜੀ ਨੇ ਚੰਗਾ ਉਹਦਾ ਪਹਿਰਾ ਗਜਾਇਆ। ਬਾਅਦ ਚੋਂ ਵੱਡੇ ਬਾਬਿਆਂ ਕੋਲ ਚਲੇ ਗਿਆ, ਦੂਜੇ ਬਾਬਿਆਂ ਕੋਲ। ਕਹਿੰਦਾ ਬਾਬਾ ਜੀ ਮੈਂ ਤੇ ਇੰਨੀ ਬੇਨਤੀ ਪੁੱਛੀ ਸੀ ਵੀ ਇੱਕ ਗੱਲ ਹੀ ਪੁੱਛੀ ਸੀ, ਮੈਨੂੰ ਬਾਬਿਆਂ ਨੇ ਇਹ ਪਹਿਰਾ ਗਜਾਇਆ। ਕਹਿੰਦੇ ਤੈਨੂੰ ਪਤਾ ਨਹੀਂ ਵੀ ਬਾਬਿਆਂ ਦਾ ਪਹਿਲਾਂ ਹੀ ਸੁਭਾਅ ਇਹੋ ਜਿਹਾ, ਇੰਨਾ ਜੰਗੀ ਪਹਿਰਾ ਹੈਗਾ ਉਹਨਾਂ ਦਾ, ਵੀ ਤੈਨੂੰ ਕੀ ਲੋੜ ਸੀ ਇਹ ਪ੍ਰਸ਼ਨ ਪੁੱਛਣ ਦੀ? ਕਹਿੰਦੇ ਹੁਣ ਅਸੀਂ ਕੁਝ ਨਹੀਂ ਕਰ ਸਕਦੇ, ਵੀ ਹੁਣ ਤੂੰ ਟਿਕਿਆ ਰਹਿ। ਉਹਦੇ ਮਨ 'ਚ ਇਹ ਸੀ ਵੀ ਬਾਬੇ ਵੀ ਉਹਨੂੰ ਮਾੜਾ ਜਿਹਾ ਝਿੜਕਣਗੇ ਬਾਬਿਆਂ ਨੂੰ। ਸੋ ਸੰਗਤ ਜੀ ਕਈ ਫੌਜਾਂ ਦੇ ਪਹਿਰੇ ਹੀ ਇਹੋ ਜਿਹੇ ਹੁੰਦੇ ਆ। ਹੁਣ ਜੰਗੀ ਫੌਜਾਂ ਜਿਹੜੀਆਂ ਹੁੰਦੀਆਂ ਨੇ, ਸੋ ਉਹ ਫੌਜਾਂ ਬਚਨ ਵੀ ਉਹੀ ਫੌਜਾਂ ਦਾ ਸੁਣਦੀਆਂ ਨੇ ਵੀ ਜਿਹੜੀਆਂ ਫੌਜਾਂ ਦਾ ਪਹਿਰਾ ਤਕੜਾ ਹੋਵੇ, ਜਿਹੜੀਆਂ ਫੌਜਾਂ ਆਪ ਨਿਤਨੇਮੀ ਹੋਣ, ਮਰਿਆਦਾ ਵਿੱਚ ਪੂਰੀਆਂ ਹੋਣ। ਸੋ ਇੰਨਾ ਤਕੜਾ ਪਹਿਰਾ ਹੁੰਦਾ ਹੈ ਆਪਣਾ ਜਿਹੜਾ ਆਪਣਾ ਦਲ ਦੀਆਂ ਫੌਜਾਂ ਦਾ, ਕਿਉਂਕਿ ਉਹਨਾਂ ਦੀ ਸੇਵਾ, ਉਹਨਾਂ ਦਾ ਨਿਤਨੇਮ, ਉਹਨਾਂ ਦਾ ਪ੍ਰਤਾਪ ਹੀ ਸੰਗਤ ਜੀ ਇਹੋ ਜਿਹਾ ਹੁੰਦਾ ਹੈ। ਅਸੀਂ ਚਮਕੌਰ ਸਾਹਿਬ ਗਏ ਤੇ ਆਪਣਾ ਇੱਕ ਡੀਸੀ ਬਾਬਿਆਂ ਨੇ ਪੜਾਅ ਲਾਇਆ, ਸੋ ਇਸ ਵਾਰ ਦਲ ਦੇ ਵਿੱਚ, ਤੇ ਡੀਸੀ ਆਇਆ ਵੀ ਇਹ ਕਹਿਣ ਤੇ ਫੌਜਾਂ ਨੇ ਜੁੱਤੀ ਲੈ ਕੇ ਹਾਲੇ ਤੰਬੂ ਤੋਂ ਬਾਹਰ ਹੀ ਥੋੜਾ ਦੂਰ ਹੀ ਖੜਾ ਸੀ, ਨਾਲ ਹੀ ਫੌਜਾਂ ਹੋ ਗਈਆਂ, ਤੈਨੂੰ ਇੱਕ ਵਾਰ ਪਿਆਰ ਨਾਲ ਸਮਝ ਨਹੀਂ ਆਇਆ ਵੀ ਜੁੱਤੀ ਲੈ ਕੇ ਵੀ ਉਧਰ ਨੂੰ ਨਹੀਂ ਜਾਣਾ, ਤੂੰ ਫਿਰ ਜਾਈ ਜਾਂਦਾ। ਸੰਗਤ ਜੀ ਵੀ ਗੱਲ ਵੀ ਬਾਬਿਆਂ ਨਾਲ ਵੀ ਇੰਨਾ ਤਕੜਾ ਪਹਿਰਾ, ਗੱਲ ਕਰਨ ਦੇ ਵੀ ਕੰਬਦੇ ਸੀ ਉਹ। ਸੋ ਇਹ ਸੰਗਤ ਜੀ ਬਾਣੀ ਦਾ ਪ੍ਰਤਾਪ ਹੈ, ਇਹ ਸੇਵਾ ਦਾ ਪ੍ਰਤਾਪ ਹੈ। ਉਹਨਾਂ ਅੱਗੇ ਸੰਗਤ ਜੀ ਉਨਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੀਓ। ਹੁਣ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਕੋਈ ਬੰਦਾ ਕੀ ਜਾ ਕੇ ਕੋਈ ਬਚਨ ਕਰ ਸਕਦਾ? ਜੇ ਤੇ ਕਿਸੇ ਦੀ ਉਹਨਾਂ ਤੋਂ ਉੱਚੀ ਅਵਸਥਾ ਹੈ ਤੇ ਫਿਰ ਤੇ ਜੋ ਕੋਈ ਬਚਨ ਕਰੇ। ਇਸ ਕਰਕੇ ਇਹ ਅਲੱਗ-ਅਲੱਗ ਫੌਜਾਂ ਦੇ ਪਹਿਰੇ ਹੁੰਦੇ ਆ, ਕਿਉਂਕਿ ਰਜੋਗੁਣ, ਤਮੋਗੁਣ, ਸਤੋਗੁਣ, ਹਰ ਇੱਕ ਫੌਜ ਦੀ ਆਪਣੀ ਆਪਣੀ ਬਿਰਤੀ ਹੁੰਦੀ ਹੈ। ਕਿਸੇ ਵਿੱਚ ਸਾਧੂ ਬਿਰਤੀ ਜ਼ਿਆਦੀ ਹੁੰਦੀ ਹੈ, ਕਿਸੇ ਵਿੱਚ ਵੀਰ ਰਸੀ ਜ਼ਿਆਦੀ ਬਿਰਤੀ ਹੁੰਦੀ ਹੈ। ਹੁਣ ਦਮਦਮੀ ਟਕਸਾਲ ਦੇ ਜੇ ਆਪਾਂ 10ਵੇਂ ਮੁਖੀ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ ਜਾਂ 11ਵੇਂ ਮੁਖੀ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਾਂ 12ਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇਹ ਮਹਾਂਪੁਰਸ਼ ਸਾਰੇ ਸਾਧੂ ਬਿਰਤੀ ਦੇ ਸਨ। ਉਸ ਤੋਂ ਬਾਅਦ ਅੱਗੋਂ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ, ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੇ ਇਹ ਮਹਾਂਪੁਰਸ਼ਾਂ ਦਾ ਅਸੀਂ ਪਹਿਰਾ ਦੇਖੀਏ ਤੇ ਇਹਨਾਂ ਦੀ ਬਿਰਤੀ ਵੀਰ ਰਸੀ ਬਿਰਤੀ ਸੀ ਇਹਨਾਂ ਦੀ। ਇੰਦਰਾ ਨੂੰ ਇਹਨੇ ਬਚਨ ਕਹਿ ਦੇਣੇ ਵੀ ਬੀਬੀ, ਜਿੰਨੇ ਤੇਰੇ ਸਰੀਰ ਦੇ ਰੋਮ ਹੈ, ਜੇ ਤੂੰ ਇੰਨੀ ਵਾਰ ਵੀ ਆਪਣਾ ਸਿਰ ਵੱਢ ਕੇ ਗੁਰੂ ਸਾਹਿਬ ਜੀ ਦੇ ਸਤਿਕਾਰ ਵਾਸਤੇ ਭੇਟਾ ਕਰ ਦੇਵੇਂ, ਤਾਂ ਵੀ ਤੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੇਣ ਨਹੀਂ ਦੇ ਸਕਦੀ।
ਦਿੱਲੀ ਦੇ ਵਿੱਚ ਸੰਗਤ ਜੀ ਸਾਰੀ ਉਹਦੀ ਜ਼ੈਡ ਸਿਕਿਉਰਿਟੀ ਦੇ ਵਿੱਚ ਇੰਨੇ ਬਚਨ ਕਹਿ ਦੇਣੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਤਾਨ। ਦੇਹ ਅੰਧਿਆਸਨ ਟੁੱਟ ਜਾਣਾ, ਜਿਹਨੂੰ ਸਰੀਰ ਦਾ ਮੋਹ ਨਾ ਹੋਵੇ ਉਹੀ ਸਿੱਖੀ ਦਾ ਪ੍ਰਚਾਰ ਕਰ ਸਕਦਾ ਹੈ, ਉਹੀ ਗੱਜ ਕੇ ਧਰਮ ਦੀ ਗੱਲ ਕਰੇਗਾ, ਜੇ ਕੋਈ ਗਲਤ ਹੈ ਉਹਨੂੰ ਗਲਤ ਕਹੇਗਾ। ਜਿਹਨੂੰ ਆਪਣਾ ਜਿਹੜਾ ਆਪ ਹੀ ਨਹੀਂ ਪੂਰਾ, ਉਹ ਕੀ ਕਿਸੇ ਨੂੰ ਕਹਿ ਦੇਗਾ। ਸੋ ਐਵੇਂ ਹੀ ਇੱਕ ਦਿਨ ਜਿਹੜਾ ਉਂਝ ਗਿਆਨੀ ਜੈਲ ਸਿੰਘ ਕਹਿ ਦਿੰਦੇ ਆ, ਜਿਹੜਾ ਜੈਲ ਸਿੰਘ ਸੀ 84 ਦੇ ਸਮੇਂ, ਉਹ ਇੱਕ ਦਿਨ ਜਰਾਬਾਂ ਪਾ ਕੇ ਆ ਗਿਆ ਆਪਣਾ ਮਹਾਰਾਜ ਹਜ਼ੂਰੀ 'ਚ। ਸੰਤ ਗਿਆਨੀ ਕਰਤਾਰ ਸਿੰਘ ਜੀ ਬੈਠੇ ਹੋਏ ਸੀ। ਉਹਨਾਂ ਨੇ ਕਿਹਾ ਵੀ ਨਾਮ ਦੇ ਨਾਲ ਤੂੰ ਡਾਕਟਰ ਆ, ਗਿਆਨੀ ਲਿਖਾਈ ਫਿਰਦਾ, ਪਰ ਤੈਨੂੰ ਅਕਲ ਨਹੀਂ ਆਈ। ਕਹਿੰਦੇ ਫਟਾਫਟ ਬਾਹਰ ਚਲੇ ਜਾ, ਜਰਾਬਾਂ ਲਾਹ ਕੇ ਪੰਜ ਇਸ਼ਨਾਨਾ ਕਰਕੇ ਤੇ ਪੈਰ ਧੋ ਕੇ ਫੇਰ ਆਈਂ ਮਹਾਰਾਜ ਹਜ਼ੂਰੀ 'ਚ, ਫਟਾਫਟ ਚਲੇ ਜਾ ਇੱਥੋਂ। ਸੰਗਤ ਜੀ, ਇੰਨਾ ਤਕੜਾ ਪਹਿਰਾ ਹੁੰਦਾ ਸੀ। ਹੁਣ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਦਾ ਵੀ ਉਹਨਾਂ ਨੇ ਦੇਖ ਲਓ ਵੀ ਕਦੀ ਇੰਨੀ ਮੰਨੀ ਕਦੀ ਵੀ ਸਰਕਾਰ ਦੀ। ਸੋ ਇਹ ਆਪਣੀਆਂ ਆਪਣੀਆਂ ਅਵਸਥਾਵਾਂ ਹੁੰਦੀਆਂ ਸੰਗਤ ਜੀ, ਕਿਸੇ ਵਿੱਚ ਬੀਰ ਰਸੀ ਬਿਰਤੀ ਜ਼ਿਆਦਾ ਹੁੰਦੀ ਹੈ, ਕਿਸੇ ਫੌਜ ਦੇ ਵਿੱਚ ਸਾਧੂ ਬਿਰਤੀ ਜ਼ਿਆਦਾ ਹੁੰਦੀ ਹੈ। ਪਰ ਜੇ ਕਿਸੇ ਫੌਜ ਦੇ ਵਿੱਚ ਬੀਰ ਰਸੀ ਬਿਰਤੀ ਜ਼ਿਆਦੀ ਹੈ, ਆਪਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਇਹਨੂੰ ਤੇ ਗੁੱਸਾ ਹੀ ਬੜਾ ਆਉਂਦਾ, ਇਹ ਕ੍ਰੋਧ ਨੂੰ ਤੇ ਡੱਕ ਨਹੀਂ ਸਕਦਾ, ਇਹ ਵੀ ਆਪਣਾ ਇਹ ਕੀ ਬਾਣੀ ਪੜ੍ਹਦਾ ਹੋਏਗਾ। ਨਹੀਂ ਸੰਗਤ ਜੀ, ਇਹ ਬੀਰ ਰਸੀ ਬਿਰਤੀ ਦਾ ਪਹਿਰਾ ਹੁੰਦਾ ਹੈ। ਸੋ ਐਵੇਂ ਹੀ ਸੰਗਤ ਜੀ ਮਹਾਰਾਜ ਆਏ, ਮਹਾਰਾਜ ਨੇ ਉਹਦਾ ਜਿਹੜਾ ਪਾਰਸ ਸੀ ਉਹ ਇਹ ਲੱਭਦਾ ਰਿਹਾ ਤੇ ਉਹਨੂੰ ਲੱਭਿਆ ਨਹੀਂ ਹੈ।
ਵਸਤ ਅਮੋਲਕ ਦੁਰਲਭ ਭਾਰੀ।
ਮਨ ਵਿੱਚ ਇੱਕ ਬਿਰਤੀ ਟਿਕ ਕੇ ਮਹਾਰਾਜ ਵੱਲ ਵੇਖਣ ਲੱਗ ਗਿਆ ਤੇ ਮਨ ਵਿੱਚ ਸੋਚ ਰਿਹਾ ਹੈ, ਕਹਿੰਦਾ ਵੀ ਮੈਂ ਇੰਨੀ ਅਨਮੋਲਕ ਵਸਤੂ ਲਿਆ ਕੇ ਮਹਾਰਾਜ ਨੂੰ ਦਿੱਤੀ ਹੈ, ਮਹਾਰਾਜ ਨੇ ਉਹਦੀ ਕੋਈ ਪਰਵਾਹ ਹੀ ਨਹੀਂ ਮੰਨੀ। ਮਹਾਰਾਜ ਨੇ ਉਹਨੂੰ ਕੌਡੀਆਂ ਦੇ ਭਾਅ ਹੀ ਜਾਣਿਆ, ਕਿਉਂਕਿ ਸੰਗਤ ਜੀ ਇਹ ਬ੍ਰਹਮ ਗਿਆਨੀ ਦੀ ਅਵਸਥਾ ਹੈ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਬ੍ਰਹਮ ਗਿਆਨੀ ਕੈ ਨਾਹੀ ਅਭਿਮਾਨ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਉਹ ਸੋਨੇ ਨੂੰ ਤੇ ਮਿੱਟੀ ਨੂੰ ਇੱਕ ਸਮਾਨ ਸਮਝਦੇ ਆ। ਜਿਹੜੇ ਸਿੰਘ ਨਿਤਨੇਮ ਬਾਣੀ ਦਾ ਅਭਿਆਸੀ, ਜਿਨ੍ਹਾਂ ਨੇ ਅਵਸਥਾ ਕਮਾਈ ਹੈ, ਇਹ ਉਹ ਮਹਾਂਪੁਰਸ਼ਾਂ ਦੀ ਗੱਲ ਹੈ ਵੀ ਉਹ ਸੋਨੇ ਨੂੰ ਤੇ ਮਿੱਟੀ ਨੂੰ ਇੱਕ ਜਿਹਾ ਸਮਝਦੇ ਆ। ਜੇ ਕੋਈ ਫੌਜ ਨਵੀਂ ਆਉਂਦੀ ਹੈ ਨਾ ਦਲ ਦੇ ਵਿੱਚ, ਜੇ ਕਿਸੇ ਦੀ ਕੋਈ ਸੇਵਾ ਨਹੀਂ ਹੈ, ਤੇ ਇਹ ਨਹੀਂ ਵੀ ਜੇ ਵੱਡੇ ਬਾਬੇ ਵੀ ਉਹਨੂੰ ਵੈਲਿਊ ਨਹੀਂ ਦੇਣਗੇ, ਵੀ ਉਹਨੂੰ ਕਹਿਣਗੇ ਵੀ ਤੂੰ ਪਹਿਲਾਂ ਇੰਨੇ ਸਾਲ ਸੇਵਾ ਕਰਕੇ ਦਿਖਾ, ਫਿਰ ਅਸੀਂ ਮੰਨਾਂਗੇ ਤੂੰ ਸਿੰਘ ਹੈ। ਉਹ ਉਹਦੇ ਨਾਲ ਵੀ ਓਨਾ ਹੀ ਮਿੱਠਾ ਬੋਲਣਗੇ। ਤੇ ਜੇ ਕੋਈ ਸਿੰਘ ਇੰਨੇ ਸਾਲਾਂ ਤੋਂ ਦਲ ਵਿੱਚ ਸੇਵਾ ਕਰ ਰਿਹਾ, ਉਹ ਉਸਦੇ ਨਾਲ ਵੀ ਓਨੇ ਹੀ ਪਿਆਰ ਦੇ ਨਾਲ ਬੋਲਦੇ ਆ। ਸੋ ਇਹ ਸੰਗਤ ਜੀ ਬਿਰਤੀ ਹੁੰਦੀ ਹੈ, ਅਵਸਥਾ ਹੁੰਦੀ ਹੈ। ਸੋ ਐਵੇਂ ਹੀ ਇਹ ਤਾਂ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਕਸ਼ਾਤ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਸਨ, ਬ੍ਰਹਮ ਗਿਆਨੀ ਸਨ। ਸੋ ਉਂਝ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਸੇ ਸਿੱਖ ਨੇ ਪੁੱਛਿਆ ਸੀ ਵੀ ਮਹਾਰਾਜ ਬ੍ਰਹਮ ਗਿਆਨੀ ਕੌਣ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਿਮਰਤਾ ਦੇ ਵਿੱਚ ਆ ਕੇ ਕਹਿੰਦੇ, ਖਾਲਸਾ ਜੀ, ਕਹਿੰਦੇ ਸਭ ਤੋਂ ਵੱਡਾ ਬ੍ਰਹਮ ਗਿਆਨੀ ਕਲਯੁਗ ਦੇ ਵਿੱਚ ਦੇਖਣਾ ਹੈ, ਕਹਿੰਦੇ ਵੀ ਉਹ ਹਨ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਕਿਉਂਕਿ ਬ੍ਰਹਮ ਗਿਆਨੀ ਦੇ ਵਿੱਚ ਕਿਹੜੇ ਗੁਣ ਹੈ ਜਿਹੜੇ ਆਪਣੇ ਨਾਮ ਨਾਲ ਲਿਖਾ ਲੈਂਦੇ ਆ, 1008 ਬ੍ਰਹਮ ਗਿਆਨੀ ਪਰਮ ਪੂਜਿਆ ਭਗਵਾਨ। ਸੋ ਬ੍ਰਹਮ ਗਿਆਨੀ ਦੇ ਗੁਣ ਜਿਹੜੇ ਹੈ, ਗੁਰੂ ਅਰਜਨ ਸਾਹਿਬ ਜੀ ਨੇ ਪੂਰੀ ਅਸ਼ਟਪਦੀ ਦੇ ਵਿੱਚ ਬ੍ਰਹਮ ਗਿਆਨੀ ਦੇ ਗੁਣ ਦੱਸਿਆ। ਬ੍ਰਹਮ ਗਿਆਨੀ ਅਹੰਬੁੱਧ ਤਿਆਗੈ, ਬ੍ਰਹਮ ਗਿਆਨੀ ਸਚ ਜੀਵੈ ਨਹੀਂ ਮਿਰਤਾ। ਸੋ ਬ੍ਰਹਮ ਗਿਆਨੀ ਮੈਂ ਮੈਂ ਕਰਨ ਵਾਲੀ ਮੱਤ ਨੂੰ ਛੱਡ ਦਿੰਦਾ, ਅਹੰਗ ਬੁੱਧ ਆਪਾ ਭਾਵ ਉਹ ਖਤਮ ਕਰ ਦਿੰਦਾ। ਸੋ ਇਹ ਬ੍ਰਹਮ ਗਿਆਨੀ ਦੇ ਲੱਛਣ ਹੈ। ਸੋ ਇਸ ਕਰਕੇ ਸੰਗਤ ਜੀ ਇਹ ਪਹਿਰੇ ਸਾਰੇ ਵਰਤ ਰਹੇ ਹਨ।
ਕਿਤਹੂੰ ਨਾ ਪਈਅਤ ਜਗਤ ਮੰਝਾਰੀ।
ਹਾਂ, ਕਹਿੰਦੇ ਵੀ ਮੈਨੂੰ ਉਹ ਸਿੱਖ ਕਹਿੰਦਾ ਮੈਨੂੰ ਤਾਂ ਇੰਝ ਲੱਗਦਾ ਵੀ ਇਹ ਪਾਰਸ ਵਰਗਾ ਦੂਜਾ ਪਾਰਸ ਸੰਸਾਰ ਤੇ ਹੈ ਹੀ ਨਹੀਂ ਸੀ, ਵੀ ਦੂਜਾ ਨਹੀਂ ਇਹਦੇ ਵਰਗਾ, ਇੰਨਾ ਅਣਮੁੱਲੀ ਚੀਜ਼ ਸੀ, ਇਹ ਮਿਲਣੀ ਨਹੀਂ, ਪਰ ਮਹਾਰਾਜ ਨੇ ਕੌਡੀਆਂ ਦੇ ਭਾਅ ਰੋੜ ਦਿੱਤੀ ਹੈ।
ਤਿਸ ਕੀ ਕੀਮਤ ਗੁਰੂ ਨਾ ਜਾਣੀ।
ਕਹਿੰਦਾ ਮਹਾਰਾਜ ਨੇ ਪਾਰਸ ਦੀ ਕੀਮਤ ਨਹੀਂ ਜਾਣੀ, ਮਹਾਰਾਜ ਨੇ ਇਸ ਦਾ ਮੁੱਲ ਨਹੀਂ ਜਾਣਿਆ।
ਪਾਹਨ ਸਮ ਗੇਰਿਓ ਵਿੱਚ ਪਾਨੀ।
ਮਹਾਰਾਜ ਨੇ ਇਹਨੂੰ ਪਾਣੀ ਵਿੱਚ ਐਵੇਂ ਸੱਟਤਾ ਵੀ ਜਿਵੇਂ ਕੋਈ ਇੱਕ ਚਵੰਨੀ ਹੋਵੇ, ਇੱਕ ਠੰਨੀ ਹੋਵੇ ਜਾਂ ਕੋਈ ਪੱਥਰ ਹੋਵੇ, ਐਵੇਂ ਮਹਾਰਾਜ ਨੇ ਪੱਥਰ ਸਮਝ ਕੇ ਪਾਰਸ ਨੂੰ ਸੱਟਤਾ ਪਾਣੀ ਵਿੱਚ।
ਕਹਿਓ ਮੈਂ ਦਿਓ ਬੇਸੂਰਤ ਘਨੋ।
ਕਹਿਓ ਮੈਂ ਦਿਓ ਬਸੂਰਤ ਬਿਸੂਰਤ ਘਨੋ। ਆਖੋ ਭਾਈ ਸਤਨਾਮ ਸ੍ਰੀ ਵਾਹਿਗੁਰੂ। ਸੰਗਤ ਜੀ ਦੇਖ ਲਓ ਵੀ ਬੰਦਾ ਕਿੰਨਾ ਕਈ ਵਾਰ ਹੰਕਾਰ ਵਿੱਚ ਆ ਜਾਂਦਾ ਹੈ, ਵੀ ਇਹਨੇ ਗੁਰੂ ਸਾਹਿਬ ਜੀ ਦੇ ਉੱਤੇ ਸ਼ੰਕਾ ਕਰਨ ਲੱਗ ਗਿਆ, ਇੰਨਾ ਇਹਦੀ ਬੁੱਧੀ ਭ੍ਰਸ਼ਟ ਹੋ ਗਈ। ਕਹਿੰਦਾ ਵੀ ਮੈਨੂੰ ਮਹਾਰਾਜ ਨੂੰ ਇਹ ਪਾਰਸ ਨਹੀਂ ਸੀ ਦੇਣਾ ਚਾਹੀਦਾ, ਕਹਿੰਦਾ ਮੈਨੂੰ ਉਸ ਬੰਦੇ ਨੂੰ ਪਾਰਸ ਦੇਣਾ ਚਾਹੀਦਾ ਸੀ ਜਿਹੜਾ ਪਾਰਸ ਦੀ ਵੈਲਿਊ ਨੂੰ ਸਮਝਦਾ। ਜਿਵੇਂ ਇੱਕ ਦਿਨ ਦਮਦਮੀ ਟਕਸਾਲ ਗੁਰਦਰਸ਼ਨ ਪ੍ਰਕਾਸ਼ ਮਹਿਤਾ, ਸੋ ਉੱਥੇ ਮਹਿਤਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬੈਠੇ ਹੋਏ ਸੀ। ਗਿਆਨੀ ਕੇਵਲ ਸਿੰਘ ਜੀ ਨੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮਹਾਂਪੁਰਸ਼ ਪ੍ਰਧਾਨ ਸੰਤ ਸਮਾਜ, ਉਹਨਾਂ ਨੂੰ ਬਚਨ ਸੁਣਾਇਆ ਸੀ ਗਿਆਨੀ ਕੇਵਲ ਸਿੰਘ ਜੀ ਨੇ। ਇਹ ਆਨਲਾਈਨ ਅਸੀਂ ਉਹਨਾਂ ਦੀ ਕਥਾ ਬਾਬਾ ਜੀ ਦੀ ਵੀ ਸੁਣੀ ਸੀ। ਚਲੋ ਬੜਾ ਪਿਆਰ ਹੈ ਬਾਬਾ ਜੀ ਜੱਥੇ ਦੇ ਸਿੰਘਾਂ ਨਾਲ, ਬਾਬਾ ਜੀ ਨਾਲ ਵੀ। ਸੋ ਉਹਨਾਂ ਨੇ ਬਚਨ ਸੁਣਾਇਆ ਸੀ ਸੰਗਤ ਜੀ ਕਥਾ ਵਿੱਚ ਵੀ ਉਹ ਸਿੰਘ ਸੰਤਾਂ ਦੇ ਕੋਲ ਬੈਠਾ ਸੀ ਤੇ ਸੰਤ ਗੱਲ ਕਰ ਰਹੇ ਸੀ ਧਰਮ ਯੁੱਧ ਮੋਰਚੇ ਦੀ, ਦੁਨਿਆਵੀ ਰਾਜਨੀਤੀ ਦੀ ਗੱਲ ਕਰ ਰਹੇ ਸੀ। ਉਹ ਸਿੱਖ ਨੇ ਮਨ ਵਿੱਚ ਸ਼ੰਕਾ ਕਰ ਲਈ, ਕਹਿੰਦਾ ਵੀ ਨਾਮ ਦੇ ਨਾਲ ਤੇ ਲਿਖਾਇਆ ਹੋਇਆ ਸੰਤ, ਕਹਿੰਦਾ ਮੈਨੂੰ ਘੰਟਾ ਡੇਢ ਘੰਟਾ ਹੋ ਗਿਆ ਇਹਨਾਂ ਕੋਲ ਬੈਠੇ ਨੂੰ, ਕਹਿੰਦਾ ਵੀ ਇਹਨਾਂ ਨੇ ਇੱਕ ਵੀ ਕੋਈ ਗੁਰਬਾਣੀ ਦੀ, ਕੋਈ ਬੰਦਗੀ ਦੀ, ਕੋਈ ਸਿਮਰਨ ਦੀ ਜਾਂ ਕੋਈ ਗੁਰ ਇਤਿਹਾਸ ਦੀ ਗੱਲ ਨਹੀਂ ਕੀਤੀ, ਇਹ ਤਾਂ ਰਾਜਨੀਤੀ ਦੀਆਂ ਗੱਲਾਂ ਕਰੀ ਜਾਂਦੇ ਆ। ਕਹਿੰਦਾ ਵੀ ਸੰਤ ਇਹੋ ਜਿਹੇ ਥੋੜੀ ਨਾ ਹੁੰਦੇ ਆ। ਕਹਿੰਦਾ ਸੰਤ ਤੇ ਉਹ ਹੁੰਦੇ ਆ ਵੀ ਜਿਹੜੇ ਅੱਠੇ ਪਹਿਰ ਬਾਣੀ ਦੀ ਗੱਲ ਕਰਨ, ਸਿਮਰਨ 'ਚ ਜੁੜੇ ਰਹਿਣ, ਉਹ ਹੁੰਦੇ ਆ ਸੰਤ। ਕਹਿੰਦੇ ਨਾਮ ਦੇ ਨਾਲ ਲਿਖਾਇਆ ਹੋਇਆ ਸੰਤ ਗਿਆਨੀ ਜਰਨੈਲ ਸਿੰਘ ਜੀ, ਪਰ ਇਹ ਸੰਤ ਨਹੀਂ ਹੈਗੇ। ਸੋ ਜਦੋਂ ਘੰਟੇ ਡੇਢ ਘੰਟੇ ਬਾਅਦ ਸੰਤਾਂ ਦੀ ਮੀਟਿੰਗ ਖਤਮ ਹੋਈ, ਸੰਤ ਉੱਠੇ।
ਉਹ ਸਿੰਘ ਵੀ ਉੱਠਿਆ ਤੇ ਜਦੋਂ ਉਹ ਸਿੰਘ ਨੇ ਸ਼ੰਕਾ ਕੀਤਾ ਸੀ, ਸੰਤਾਂ ਨੇ ਉਸੇ ਸਮੇਂ ਉਹ ਸਿੰਘ ਵੱਲ ਦੇਖ ਲਿਆ ਸੀ, ਮਨ ਦਾ ਉਹਦਾ ਫੁਰਨਾ ਬੁੱਝ ਲਿਆ ਸੀ ਵੀ ਇਹਨੇ ਸਾਡੀ ਅਵਸਥਾ ਉੱਤੇ ਸ਼ੰਕਾ ਕਰਤਾ। ਸੋ ਸੰਗਤ ਜੀ, ਸੰਤ ਉੱਠੇ, ਸੰਤ ਜਦੋਂ ਚਾਲਾ ਪਾਉਣ ਲੱਗੇ ਤੇ ਉਹ ਸਿੰਘ ਵੱਲ ਸੰਤ ਚਲੇ ਗਏ। ਉਹ ਸਿੰਘ ਨੂੰ ਜਾ ਕੇ ਸੰਤਾਂ ਨੇ ਸਿਰਫ ਜੱਫੀ ਪਾਈ, ਉਹਨੂੰ ਗਲਵੱਕੜੀ 'ਚ ਲਿਆ। ਸੰਤਾਂ ਨੇ ਕੋਈ ਬਚਨ ਨਹੀਂ ਮੂੰਹ ਤੋਂ ਕੀਤਾ, ਸਿਰਫ ਗਲਵੱਕੜੀ ਪਾਈ। ਗਲਵੱਕੜੀ ਜਦੋਂ ਪਾਈ ਤੇ ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਸਗਲੀ ਗਣਤ ਮਿਟਾਵੈ। ਜਦੋਂ ਉਹਨੂੰ ਗਲਵੱਕੜੀ ਪਾਈ, ਸੰਤਾਂ ਦੇ ਸ਼ਾਇਦ 33 ਕਰੋੜਿਆਂ ਜਿੰਨੇ ਰੋਮ ਹੈ ਸਰੀਰ ਦੇ, ਵੀ ਰੋਮ ਰੋਮ ਦੇ ਵਿੱਚੋਂ ਜਿਹੜਾ ਸੁਖਮਨੀ ਸਾਹਿਬ ਬਾਣੀ ਦੀ ਆਵਾਜ਼ ਆ ਰਹੀ ਸੀ। ਸੰਤਾਂ ਨੇ ਰਸਨਾ ਤੋਂ ਬਾਣੀ ਨਹੀਂ ਪੜ੍ਹੀ, ਸਿਰਫ ਉਹਨੂੰ ਜੱਫੀ ਪਾਈ। ਸੰਤਾਂ ਦੇ ਰੋਮ ਰੋਮ ਦੇ ਵਿੱਚੋਂ ਜਿਹੜਾ ਹੈ ਉਹ ਸੁਖਮਨੀ ਸਾਹਿਬ ਬਾਣੀ ਦੀ ਜਿਹੜੀ ਹੈ ਉਹ ਆਵਾਜ਼ ਆ ਰਹੀ ਸੀ। ਉਹ ਸਿੰਘ ਨੇ ਜਦੋਂ ਸੁਣਿਆ ਤੇ ਸੰਤਾਂ ਦੇ ਚਰਨੀਂ ਪੈ ਗਿਆ। ਕਹਿੰਦਾ, ਸੰਤ ਜੀ, ਕਹਿੰਦਾ ਮੈਨੂੰ ਮਾਫ ਕਰ ਦਿਓ, ਕਹਿੰਦਾ ਮੈਂ ਆਪ ਜੀ ਜੈਸੇ ਮਹਾਂਪੁਰਸ਼ਾਂ ਉੱਤੇ ਸ਼ੰਕਾ ਕੀਤਾ। ਸੰਗਤ ਜੀ, ਜਿਵੇਂ ਦਾਸ ਨੇ ਤੁਹਾਨੂੰ ਕੱਲ੍ਹ ਅਵਸਥਾ ਦੱਸੀ ਸੀ ਵੀ ਸੁਰਤ ਦੇ ਨਾਲ ਬਾਣੀ ਪੜ੍ਹਨੀ, ਪਦ ਅਰਥਾਂ ਨਾਲ ਬਾਣੀ ਪੜ੍ਹਨੀ, ਭਾਵ ਅਰਥਾਂ ਨਾਲ ਬਾਣੀ ਪੜ੍ਹਨੀ, ਖਟ ਸਾਧਨਾ ਪਹਿਲੇ ਵੀ ਚਾਰ ਅਵਸਥਾਵਾਂ, ਪੰਜ ਛੇ ਅਵਸਥਾਵਾਂ ਨੇ ਬਾਣੀ ਨੂੰ ਪੜ੍ਹਨ ਦੀਆਂ। ਸੋ ਐਵੇਂ ਹੀ ਸੰਗਤ ਜੀ, ਰੋਮਾਂ ਰੋਮਾਂ ਦੇ ਵਿੱਚ ਬਾਣੀ ਦਾ ਜਾਪ ਚੱਲਣ ਲੱਗ ਜਾਣਾ, ਇਹ ਅਵਸਥਾ ਵੀ ਸਾਰੀ ਉਮਰ ਜੇ ਬੰਦਾ ਬੋਲ ਕੇ ਬਾਣੀ ਦਾ ਅਭਿਆਸ ਕਰੇ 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 ਕਰੇ, ਫਿਰ ਜਾ ਕੇ ਕਿਤੇ ਵੀ ਇੰਨਾ ਸਾਰੀ ਉਮਰ ਹੀ ਬਾਣੀ ਪੜ੍ਹਦਾ ਰਹੇ, ਫਿਰ ਜਾ ਕੇ ਕਿਤੇ ਅਵਸਥਾ ਆਉਂਦੀ ਹੈ। ਇਹ ਗੱਲਾਂ ਬਾਤਾਂ ਨਾਲ ਨਹੀਂ। ਜੇ ਕਿ ਕੋਈ ਚਾਹੁੰਦਾ ਨਾ ਵੀ ਮੈਂ ਬੋਲਾਂ ਨਾ, ਮੇਰੇ ਰੋਮਾਂ ਰੋਮਾਂ ਵਿੱਚੋਂ ਬਾਣੀ ਦੀ ਆਵਾਜ਼ ਆਵੇ। ਸੋ ਸੰਗਤ ਜੀ, ਉਹ ਅਵਸਥਾ ਕਿਵੇਂ ਆਉਂਦੀ ਹੈ ਵੀ ਸਭ ਤੋਂ ਪਹਿਲਾਂ ਕੋਈ ਗੁਰਸਿੱਖ ਪਹਿਲਾਂ ਰਸਨਾ ਨਾਲ ਬੋਲ ਕੇ ਬਾਣੀ ਦਾ ਅਭਿਆਸ ਕਰੇ। ਰਸਨਾ ਤੋਂ ਬਾਅਦ ਜਦੋਂ ਬੋਲ ਬੋਲ ਕੇ ਬਾਣੀ ਦਾ ਅਭਿਆਸ ਕਰੇਗਾ, ਫਿਰ ਬਾਣੀ ਦਾ ਅਭਿਆਸ ਉਹਦੇ ਕੰਠ ਵਿੱਚ ਇੱਥੇ ਚੱਲਣ ਲੱਗ ਜਾਂਦਾ ਹੈ। ਕੰਠ ਤੋਂ ਬਾਅਦ ਫਿਰ ਮਨ ਵਿੱਚ ਬਾਣੀ ਚੱਲਦੀ ਹੈ, ਮਨ ਤੋਂ ਬਾਅਦ ਫਿਰ ਸੁਰਤ ਦੇ ਵਿੱਚ ਬਾਣੀ ਚੱਲਦੀ ਹੈ। ਸੁਰਤ ਤੋਂ ਬਾਅਦ ਜਾ ਕੇ ਫਿਰ ਕਿਤੇ ਮਹਾਰਾਜ ਕੋਈ ਤਰਸ ਕਰਨ, ਫਿਰ ਸੰਗਤ ਜੀ ਅਵਸਥਾ ਆਉਂਦੀ ਹੈ, ਗੁਰਮੁਖ ਰੋਮ ਰੋਮ ਹਰ ਧਿਆਵੈ। ਇੱਕ ਬਹੇੜ ਦੇ ਮਹਾਂਪੁਰਸ਼ ਹੋਇਆ, ਸ਼ਾਇਦ ਸੰਤਾਂ ਨੇ ਬਚਨ ਸੁਣਾਏ ਸੀ ਕਥਾ 'ਚ ਵੀ 36 ਲੱਖ ਪਾਠ ਉਹਨਾਂ ਨੇ ਜਪਜੀ ਸਾਹਿਬ ਦਾ ਗੁਫਾ ਦੇ ਵਿੱਚ ਬੈਠ ਕੇ ਕੀਤਾ ਸੀ। ਜੇ 1.25 ਲੱਖ ਪਾਠ ਜਪਜੀ ਸਾਹਿਬ ਦਾ ਕਰਨਾ ਹੋਵੇ, 3 ਸਾਲ ਲੱਗ ਜਾਂਦੇ ਆ। ਹੁਣ 36 ਲੱਖ ਪਾਠ ਜਪਜੀ ਸਾਹਿਬ ਦਾ ਕਰਨਾ, ਤੁਸੀਂ ਲਾ ਲਓ ਕਿੰਨੇ ਸਾਲ ਉਹ ਮਹਾਂਪੁਰਸ਼ਾਂ ਨੂੰ ਲੱਗ ਗਏ। ਸੋ ਵੀ ਜੇ ਰੋਜ਼ਾਨਾ ਸ਼ਾਇਦ ਤੁਸੀਂ 101 ਪਾਠ ਜਪਜੀ ਸਾਹਿਬ ਦੇ ਰੋਜ਼ ਕਰੋ, ਤਾਂ ਜਾ ਕੇ 3 ਸਾਲਾਂ ਦੇ ਵਿੱਚ ਜਿਹੜਾ ਵੀ ਉਹ 1.25 ਲੱਖ ਪਾਠ ਜਿਹੜੇ ਹੈ ਜਪਜੀ ਸਾਹਿਬ ਦਾ ਤਾਂ ਹੋਏਗਾ। ਇਹ ਸ਼ਹੀਦਾਂ ਵਾਲੇ ਪਿੱਛੇ ਸਾਡੇ ਸਿੰਘਾਂ ਦੇ ਵਿੱਚ ਬਾਬਾ ਪਾਲਾ ਸਿੰਘ ਜੀ ਹੋਰ ਫੌਜਾਂ 'ਚ ਪਹਿਰਾ ਥੋੜਾ ਦੂਜਾ ਵਰਤ ਗਿਆ ਸੀ। ਸੋ ਇੱਕ ਮੋਹੀ ਸਿੰਘ ਹੈਗੇ ਆਪਣੀ ਫੌਜ। ਸੋ ਮੈਂ ਪੁੱਛਿਆ, ਮੈਂ ਕਿਹਾ ਵੀ ਇਹ ਕੀ ਖੇਡ ਬਣੀ? ਕਹਿੰਦਾ ਬਾਬਾ ਜੀ ਵੀ ਕਹਿੰਦਾ ਗਿਆਨੀ ਜੀ ਨੇ ਹੁਣ ਮੇਰੀ ਇਹ ਸੇਵਾ ਲਾਈ ਵੀ 1.25 ਲੱਖ ਜਿਹੜਾ ਵੀ ਮੂਲ ਮੰਤਰ ਦੀ ਕਾਕਾ ਤੂੰ ਹੁਣ ਸੇਵਾ ਕਰਨੀ, 1.25 ਲੱਖ ਮੂਲ ਮੰਤਰ ਕਰਨਾ। ਤੇ ਮੈਂ ਉਹ ਫੌਜ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕੋਈ ਗਿਣਤੀ ਕਰਦੇ ਹੋ, ਰੋਜ਼ ਕਿੰਨਾ ਮੂਲ ਮੰਤਰ ਦਾ ਪਹਿਰਾ ਕਰਦੇ ਹੋ? ਸੋ ਵੀ ਰੋਜ਼ ਜੇ 101 108 ਮਣਕਿਆਂ ਦੀ ਮਾਲਾ ਹੁੰਦੀ ਹੈ, ਵੀ ਰੋਜ਼ਾਨਾ 101 ਵਾਰ ਉਹ ਕਿਤੇ ਮੂਲ ਮੰਤਰ ਦੀ ਮਾਲਾ ਇੰਨੀ ਫੇਰੇ ਤਾਂ ਜਾ ਕੇ 3 ਸਾਲ ਦੇ ਵਿੱਚ ਹੋਏਗਾ। ਹੁਣ ਐਵੇਂ ਮਨ ਨੂੰ ਤਸੱਲੀ ਦੇ ਦੇਣੀ ਹੈ ਵੀ ਜੇ ਗਿਣੇਗਾ ਤਾਂ, ਨਹੀਂ ਤਾਂ ਐਵੇਂ ਤੇ ਫਿਰ ਪਹਿਰਾ ਹੀ ਨਹੀਂ ਲੱਗਣਾ, ਐਵੇਂ ਤਨਖਾਹ ਵੀ ਨਹੀਂ ਪੂਰੀ ਹੋਣੀ ਜਿਹੜੀ ਤਨਖਾਹ ਲਾਈ ਹੈ ਵੀ 1.25 ਲੱਖ ਤੋਂ ਮੂਲ ਮੰਤਰ ਕਰਨਾ। ਸੋ ਜਿਹੜੀ ਤਨਖਾਹ ਲੱਗਦੀ ਹੈ ਵੱਡੇ ਮਹਾਂਪੁਰਸ਼ਾਂ ਵੱਲੋਂ, ਉਹ ਵੀ ਪੂਰੀ ਦੇਖ ਰੇਖ ਹੇਠ ਪੂਰੀ ਮਰਿਆਦਾ ਵਿੱਚ ਰਹਿ ਕੇ ਜਿਹੜੀ ਹੈ ਉਹ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਹੈ। ਸੰਗਤ ਜੀ, ਮੈਂ ਤੁਹਾਨੂੰ ਬੇਨਤੀਆਂ ਤਾਂ ਕੀਤੀਆਂ ਨੇ ਵੀ ਇੰਨੇ ਇੰਨੇ ਸਾਲ ਬਾਣੀ ਦਾ ਅਭਿਆਸ ਕਰਨਾ ਪੈਂਦਾ ਹੈ, 101 ਇੱਕ ਪਾਠ ਰੋਜ਼ਾਨਾ ਜਪਜੀ ਸਾਹਿਬ ਦੇ ਕਰਨੇ ਪੈਂਦੇ ਹੈ, ਤਾਂ ਜਾ ਕੇ ਸੰਗਤ ਜੀ ਕਿਤੇ ਇੰਦਰੀਆਂ ਪੰਜ ਵਿਕਾਰ ਵਸ ਵਿੱਚ ਆਉਂਦੇ ਆ। ਆਪਾਂ ਸੱਤ ਬਾਣੀਆਂ ਨਿਤਨੇਮ ਦੀਆਂ ਕਰ ਲੈਂਦੇ ਆ, ਅੱਧਾ ਪੌਣਾ ਘੰਟਾ ਚੌਕੜਾ ਲਾ ਕੇ, ਤੇ ਆਪਾਂ ਸਮਝਦੇ ਹਾਂ ਵੀ ਸਾਡੇ ਤੇ ਕਿਰਪਾ ਹੋ ਜਾਏ। ਸੰਗਤ ਜੀ, ਪੂਰਨ ਕਿਰਪਾ ਨਹੀਂ ਹੁੰਦੀ। ਸੋ ਇਸ ਕਰਕੇ ਭਾਈ ਇੰਨੀ ਵੱਡੀ ਅਵਸਥਾ ਤਾਂ ਪ੍ਰਾਪਤ ਜਿਹੜੀ ਹੈ ਉਹ ਹੁੰਦੀ ਹੈ। ਤੁਹਾਨੂੰ ਮੈਂ ਸਾਰੇ ਸਾਧਨ ਦੱਸੇ ਹੈ ਵੀ ਜੇ ਅਵਸਥਾ ਤੱਕ ਤੁਸੀਂ ਪਹੁੰਚਣਾ। ਹੁਣ ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਜੇ ਤੁਸੀਂ ਇਹਨਾਂ ਦਾ ਪਿਛੋਕੜ ਦੇਖੋ, ਭਾਈ ਮਨੀ ਸਿੰਘ ਜੀ ਦਾ ਸਾਰੀ ਉਮਰ ਸੰਗਤ ਜੀ, ਸਾਰੀ ਉਮਰ ਬਾਬਾ ਦੀਪ ਸਿੰਘ ਜੀ ਨੇ ਵੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਪਹਿਲੇ ਮੁਖੀਆਂ, ਦਮਦਮੀ ਟਕਸਾਲ ਦੇ ਪਹਿਲੇ ਮੁਖੀ, ਸਾਰੀ ਉਮਰ 94 ਸਾਲ ਤੱਕ ਬਾਣੀ ਦਾ ਅਭਿਆਸ ਕੀਤਾ। ਬਾਬਾ ਦੀਪ ਸਿੰਘ ਜੀ ਮਹਾਂਪੁਰਸ਼, ਉਹਨਾਂ ਦਾ ਸੁੰਦਰ ਗੁਟਕਾ, ਇੰਨਾ ਮਹਿੰਗਾ ਗੁਟਕਾ ਸੀ, ਬੇਅੰਤ ਬਾਣੀਆਂ ਦਾ ਨਿਤਨੇਮ ਹੁੰਦਾ ਸੀ। ਅੰਮ੍ਰਿਤ ਵੇਲੇ ਬਾਬਾ ਦੀਪ ਸਿੰਘ ਜੀ ਨਿਤਨੇਮ ਕਰਨ ਬਹਿੰਦੇ ਸੀ, ਰਾਤ ਨੂੰ 10-11 ਵਜੇ ਤੱਕ ਬਾਬਾ ਜੀ ਸਾਰੀਆਂ ਬਾਣੀ ਦਾ ਨਿਤਨੇਮ ਹੀ ਕਰਦੇ ਰਹਿੰਦੇ। ਐਵੇਂ ਦਮਦਮੀ ਟਕਸਾਲ ਦੇ 15ਵੇਂ ਮੁਖੀ ਸੰਤ ਗਿਆਨੀ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹ ਵੀ ਅੰਮ੍ਰਿਤ ਵੇਲੇ 4:30, 5 ਵਜੇ, 3:30, 4 ਵਜੇ ਸ਼ੌਚ ਕਿਰਿਆ ਕਰਕੇ ਨਿਤਨੇਮ ਕਰਨ ਬਹਿਣਾ, ਰਾਤ ਨੂੰ 10-11 ਵਜੇ ਤੱਕ ਪੂਰੇ ਸੁੰਦਰ ਗੁਟਕੇ ਦਾ ਨਿਤਨੇਮ ਕਰ ਦੇਣਾ। ਇੰਨਾ ਜ਼ਿਆਦਾ ਨਿਤਨੇਮ ਕਰਨ ਤੋਂ ਬਾਅਦ ਸੰਗਤ ਜੀ ਜਾ ਕੇ ਕਿਤੇ ਸ਼ਹੀਦੀ ਦੀ ਦਾਤ ਪ੍ਰਾਪਤ ਹੁੰਦੀ ਹੈ, ਤਾਂ ਜਾ ਕੇ ਕੋਈ ਸਿੱਖ, ਜੇ ਕੋਈ ਸਿੱਖ ਧਰਮ ਵਾਸਤੇ, ਕੌਮ ਵਾਸਤੇ ਕੁਝ ਕਰਨਾ ਚਾਹਵੇ, ਤਾਂ ਜਾ ਕੇ ਕੋਈ ਖੇਡ ਬਣਦੀ ਹੈ। ਘੱਟੋ ਘੱਟ ਅਸੀਂ ਉਹ ਮਹਾਂਪੁਰਸ਼ਾਂ ਦੇ ਨਹੀਂ, 8 ਘੰਟੇ, 10 ਘੰਟੇ, ਇੰਨਾ ਘੰਟੇ ਤੇ ਕੋਈ ਮਹਾਰਾਜ ਸਾਰੀਆਂ ਫੌਜਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਨਾ ਬਾਣੀ ਦੀ। ਇਹ ਅਵਸਥਾਵਾਂ ਦੀਆਂ ਗੱਲਾਂ ਕਰਨੀਆਂ ਸੌਖੀਆਂ।